ਤੁਸੀਂ ਦੇਖ ਰਹੇ ਹੋ ਆਪਣਾ ਹਰਮਨ ਪਿਆਰਾ ਪ੍ਰੋਗਰਾਮ ਸਾਡੀ ਖੇਤੀ ਮਨਦੀਪ ਦੇ ਨਾਲ, ਤੇ ਅੱਜ ਅਸੀਂ ਆਏ ਹਾਂ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਰੁੜਕਾ ਕਲਾਂ ਜਲੰਧਰ ਦੇ ਵਿੱਚ, ਜਿੱਥੇ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਵੱਖ-ਵੱਖ ਤਰ੍ਹਾਂ ਦੀਆਂ ਸੁਵਿਧਾਵਾਂ ਦੀ ਜਾਣਕਾਰੀ ਦਵਾਂਗੇ। ਤੇ ਆਓ ਫਿਰ ਦੇਖਦੇ ਹਾਂ ਕਿ ਇਸ ਕੇਂਦਰ ਵਿੱਚ ਕਿਹੜੀਆਂ ਸੁਵਿਧਾਵਾਂ ਕਿਸਾਨਾਂ ਨੂੰ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਤੇ ਆਓ ਫਿਰ ਗੱਲਬਾਤ ਕਰਦੇ ਹਾਂ ਬਲਾਕ ਖੇਤੀਬਾੜੀ ਅਫਸਰ ਡਾਕਟਰ ਰਣਜੀਤ ਸਿੰਘ ਚੌਹਾਨ ਜੀ ਦੇ ਨਾਲ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਸਾਡੇ ਪ੍ਰੋਗਰਾਮ ਦੇ ਵਿੱਚ।
ਜੀ ਆਇਆਂ ਨੂੰ ਜੀ, ਤੁਹਾਡਾ ਵੀ ਸਾਡੇ ਇਸ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ।
ਸਰ, ਜੇ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਇਹ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਹੋਂਦ ਵਿੱਚ ਕਦੋਂ ਆਇਆ ਤੇ ਕਿੰਨੇ ਕੁ ਪਿੰਡ ਇਸ ਦੇ ਨਾਲ ਜੁੜੇ ਹੋਏ ਨੇ?
ਇਹ ਜਿਹੜਾ ਜੀ ਖੇਤੀਬਾੜੀ ਅਤੇ ਸੂਚਨਾ ਕੇਂਦਰ ਆ ਜਿਹੜਾ ਸਾਡਾ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਪੰਜਾਬ ਦਾ, ਇਹ ਦੋ ਹਜ਼ਾਰ ਤਿੰਨ ਦੇ ਵਿੱਚ ਹੋਂਦ ਦੇ ਵਿੱਚ ਆਇਆ। ਅਪ੍ਰੈਲ ਮਹੀਨੇ ਦੇ ਵਿੱਚ ਇਹਦੀ ਸ਼ੁਰੂਆਤ ਹੋਈ। ਇਹ ਬਿਲਡਿੰਗ ਆ ਜਿਹੜੀ ਸਾਡੇ ਭਾਰਤ ਸਰਕਾਰ ਦੀ ਇੱਕ ਸਕੀਮ ਚੱਲਦੀ ਸੀ, ਸਸਟੇਨੇਬਲ ਐਗਰੀਕਲਚਰ ਡਿਵੈਲਪਮੈਂਟ ਏਜੰਸੀ।
ਜੀ।
ਤਕਰੀਬਨ ਸਾਰੇ ਭਾਰਤ ਦੇ ਵਿੱਚ ਇਹ ਚੱਲ ਰਹੀ ਹੈ ਸਕੀਮ, ਹੁਣ ਵੀ ਚੱਲ ਰਹੀ ਹੈ। ਉਹਦੇ ਤਹਿਤ ਇਹਨਾਂ ਨੇ ਇੱਕ ਮੱਦ ਸੀ ਐਗਰੀਕਲਚਰ ਟੈਕਨੋਲੋਜੀ ਮੈਨੇਜਮੈਂਟ ਏਜੰਸੀ। ਇਹ ਜਿਹੜੀ ਆਤਮਾ ਸਕੀਮ ਸੀ, ਇਹ ਸਾਡੇ ਤਕਰੀਬਨ ਜਲੰਧਰ ਜ਼ਿਲ੍ਹੇ ਦੇ ਵਿੱਚ ਸਭ ਤੋਂ ਪਹਿਲਾਂ ਆਈ ਤੇ ਉਹਦੇ ਤਹਿਤ ਹੀ ਫਿਰ ਇਹ ਸਾਨੂੰ ਬਿਲਡਿੰਗ ਬਣਾਉਣ ਦੇ ਲਈ ਫੰਡ ਆ ਜਿਹੜਾ ਭਾਰਤ ਸਰਕਾਰ ਦੇ ਵੱਲੋਂ ਆਇਆ ਤੇ ਚਾਰ ਕਮਰਿਆਂ ਦੀ ਇਹ ਬਿਲਡਿੰਗ ਆ ਜਿਹੜੀ ਦੋ ਹਜ਼ਾਰ ਤਿੰਨ ਦੇ ਵਿੱਚ ਇਹ ਹੋਂਦ ਦੇ ਵਿੱਚ ਆਈ ਹੈ। ਤੇ ਉਸ ਤੋਂ ਬਾਅਦ ਇਹਦੇ ਵਿੱਚ ਤਕਰੀਬਨ ਇਸ ਬਲਾਕ ਦੇ ਵਿੱਚ ਸਤਵੰਜਾ ਸਤਵੰਜਾ ਪਿੰਡ ਪੈਂਦੇ ਆ, ਜਿਹਦੇ ਵਿੱਚੋਂ ਪੰਜ ਪਿੰਡ ਆ ਜਿਹੜੇ ਉਹ ਬੇਚਰਾਗ ਨੇ ਜੀ, ਜਿਨ੍ਹਾਂ ਦੇ ਵਿੱਚ ਕੋਈ ਰਿਹਾਇਸ਼ ਨਹੀਂ ਹੈਗੀ, ਪਰ ਉਹਨਾਂ ਦਾ ਰਕਬਾ ਜ਼ਰੂਰ ਹੈਗਾ ਆ।
ਜੀ
ਫਸਲਾਂ ਦੀ ਵੀ ਮੈਂ ਗੱਲ ਕਰ ਲਾਂ ਤਾਂ ਆਪਣੇ ਜਲੰਧਰ ਜ਼ਿਲ੍ਹੇ ਦੇ ਵਿੱਚ ਕਣਕ, ਝੋਨਾ, ਮੱਕੀ ਤੇ ਗੰਨਾ, ਇਹ ਮੇਨ ਫਸਲਾਂ ਨੇ ਜਿਨ੍ਹਾਂ ਦੇ ਹੇਠ ਕਿਸਾਨ ਵੀਰ ਬਹੁਤ ਵਧੀਆ ਖੇਤੀ ਕਰ ਰਹੇ ਆ।
ਜੀ
ਤੇ ਸਾਡਾ ਬਲਾਕ ਆ ਜਿਹੜਾ ਜਲੰਧਰ ਜ਼ਿਲ੍ਹੇ ਦੇ ਸਾਰੇ ਬਲਾਕਾਂ ਦੇ ਵਿੱਚੋਂ ਖੇਤੀ ਵਿੱਚੋਂ ਵੀ ਅੱਗੇ ਹੈ ਤੇ ਹਰ ਕੰਮ ਦੇ ਵਿੱਚੋਂ ਹੀ ਸਾਡਾ ਬਲਾਕ ਆ ਜਿਹੜਾ, ਕਿਸਾਨ ਵੀਰ ਵੀ ਇੱਥੋਂ ਦੇ ਬਹੁਤ ਵਧੀਆ ਨੇ।
ਜੀ
ਜਦੋਂ ਮੈਂ ਇੱਥੇ ਆਇਆ ਸੀ ਜੀ ਆਪਣੇ ਇਸ ਬਲਾਕ ਦੇ ਵਿੱਚ, ਮੈਂ ਸੋਚਿਆ ਵੀ ਕੋਈ ਵੀ ਕਿਸਾਨ ਵੀਰ ਕਿਸੇ ਵੀ ਤਕਨੀਕ ਦੀ ਪ੍ਰਦਰਸ਼ਨੀ ਦੇਖੇ ਤੋਂ ਵਾਂਝਾ ਨਾ ਜਾਵੇ।
ਜੀ।
ਮੈਂ ਹਰ ਤਰ੍ਹਾਂ ਦੀ ਪ੍ਰਦਰਸ਼ਨੀ ਆਪਣੇ ਦਫ਼ਤਰ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਇਹ ਤਕਨੀਕਾਂ ਵੈਸੇ ਤੁਹਾਨੂੰ ਇੱਥੇ ਤਾਂ ਨਹੀਂ ਦੇਖਿਆ, ਮੈਂ ਮੈਨੂੰ ਸਮਝ ਲੱਗੀ ਕਿੱਦਾਂ ਤੁਹਾਨੂੰ ਦਿਖਾਵਾਂ। ਆਪਾਂ ਤੁਹਾਨੂੰ ਦਫ਼ਤਰ ਦੇ ਅੰਦਰ ਜਾ ਕੇ ਹੀ ਦਿਖਾਉਂਦੇ ਹਾਂ ਕਿ ਕੋ ਕੀ ਕੀ ਅਸੀਂ ਇਸ ਦਫ਼ਤਰ ਦੇ ਵਿੱਚ ਸਥਾਪਿਤ ਕੀਤਾ ਤੇ ਕੀ ਕੀ ਕਿਸਾਨਾਂ ਨੂੰ ਗਿਆਨ ਦਿੰਦੇ ਹਾਂ
ਜੀ। ਤੇ ਚਲੋ ਆਓ ਫਿਰ ਦਰਸ਼ਕੋ, ਦੇਖਦੇ ਹਾਂ ਦਫ਼ਤਰ ਦੇ ਵਿੱਚ ਕਿਹੜੀਆਂ-ਕਿਹੜੀਆਂ ਤਕਨੀਕਾਂ ਸਾਡੇ ਲਈ ਮੌਜੂਦ ਨੇ।
ਜੀ।
ਸਰ, ਤੁਸੀਂ ਖੇਤੀ ਤਕਨੀਕਾਂ ਦੀ ਗੱਲ ਕਰ ਰਹੇ ਸੀ ਤੇ ਸਾਡੇ ਕਿਸਾਨ ਭਰਾਵਾਂ ਨੂੰ ਥੋੜਾ ਵਿਸਥਾਰ ਦੇ ਨਾਲ ਦੱਸੋ ਕਿ ਕਿਹੜੀਆਂ-ਕਿਹੜੀਆਂ ਤਕਨੀਕਾਂ ਅਸੀਂ ਵਰਤ ਰਹੇ ਹਾਂ।
ਸਭ ਤੋਂ ਪਹਿਲੀ ਤਕਨੀਕ ਆ ਜਿਹੜੀ ਅਸੀਂ ਸ਼ੁਰੂ ਕੀਤੀ ਇਸ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ, ਮੀਂਹ ਦਾ ਪਾਣੀ ਜ਼ਮੀਨ ਵਿੱਚ ਪਾਉਣ ਸੰਬੰਧੀ ਰੀਚਾਰਜ ਸਿਸਟਮ। ਫਿਰ ਜੀ ਤੁਪਕਾ ਤੇ ਫੁਹਾਰਾ ਸਿੰਚਾਈ ਸਿਸਟਮ, ਸੂਰਜੀ ਊਰਜਾ ਦੀ ਯੋਗ ਵਰਤੋਂ ਲਈ ਸੋਲਰ ਲਾਈਟਾਂ ਅਤੇ ਕੁੱਕਰ ਵਗੈਰਾ ਦੀ ਵਰਤੋਂ ਸੰਬੰਧੀ ਦਿੱਤੀ ਕਿ ਇੱਥੇ ਅਸੀਂ ਇਹ ਵੀ ਲਗਾਈਆਂ। ਸ਼ਹਿਦ ਦੀਆਂ ਮੱਖੀਆਂ ਦਾ ਯੂਨਿਟ ਵੀ ਅਸੀਂ ਇੱਥੇ ਫਿਰ ਇੱਕ ਰੱਖਿਆ ਤਾਂ ਕਿ ਕਿਸਾਨ ਵੀਰਾਂ ਨੂੰ ਸਹਾਇਕ ਧੰਦਿਆਂ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਵੇ।
ਜੀ ਬਿਲਕੁਲ।
ਪੀ ਏ ਯੂ ਦਾ ਖੇਤੀ ਸਾਹਿਤ ਦੀ ਲਾਇਬ੍ਰੇਰੀ ਅਸੀਂ ਸਾਰੀ ਇੱਥੇ ਬਣਾਈ। ਫਿਰ ਅਸੀਂ ਮੁੱਖ ਫਸਲਾਂ ਦੇ ਮਿੱਤਰ ਅਤੇ ਦੁਸ਼ਮਣ ਕੀੜਿਆਂ ਦੇ ਲਾਈਵ ਸਪੈਸੀਮਨ ਡੱਬਿਆਂ ਦੇ ਵਿੱਚ ਲਾ ਕੇ ਦਿਖਾਏ। ਸਮੇਂ-ਸਮੇਂ ਤੇ ਮਹਿਕਮੇ ਨੂੰ ਸੁਝਾਅ ਦੇਣ ਲਈ ਅਸੀਂ ਐਲ ਈ ਡੀ ਬੋਰਡ ਲਾਇਆ। ਸੂਚਨਾ ਕੇਂਦਰ ਦੇ ਹੱਥ ਵਿੱਚ ਪੰਛੀਆਂ ਤੇ ਆਲਣਿਆਂ ਦਾ ਪ੍ਰਬੰਧ ਹੈ। ਪੰਛੀਆਂ ਦੇ ਹਰ ਤਰ੍ਹਾਂ ਦੇ ਦਰਖਤ, ਵੇਲਾਂ, ਝਾੜੀਆਂ ਤੇ ਵਾੜਾਂ ਦਾ ਬੋਟੈਨੀਕਲ ਗਾਰਡਨ ਅਸੀਂ ਆਪਣੇ ਇਸ ਦਫ਼ਤਰ ਦੇ ਵਿੱਚ ਬਣਾਇਆ ਹੋਇਆ। ਫਿਰ ਅਸੀਂ ਲਾਸਟ ਤੇ ਸੈਲਫ ਹੈਲਪ ਗਰੁੱਪਾਂ ਵੱਲੋਂ ਬਣਾਏ ਸਮਾਨ ਦੀ ਵਿਕਰੀ ਲਈ ਕਿਸਾਨ ਹੱਟ ਇੱਕ ਸਥਾਪਿਤ ਕੀਤੀ। ਸੋ ਇੰਨੀਆਂ ਤਕਨੀਕ, ਇਸ ਤੋਂ ਵੀ ਜ਼ਿਆਦਾ ਅਸੀਂ ਤਕਨੀਕ ਲਗਾਈਆਂ ਹੋਈਆਂ।
ਜੀ ਸਰ, ਬਹੁਤ ਸਾਰੀਆਂ ਸੁਵਿਧਾਵਾਂ ਤੁਸੀਂ ਸਾਨੂੰ ਦੱਸੀਆਂ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ ਦੇ ਰਹੇ ਹਾਂ। ਆਓ ਫਿਰ ਜ਼ਮੀਨੀ ਪੱਧਰ ਤੇ ਇੱਕ ਵਾਰ ਉਹਨਾਂ ਦੀ ਝਾਤ ਮਾਰੀਏ ਕਿ ਕਿੱਦਾਂ ਉਹਨਾਂ ਨੇ ਕੀ ਕੀ ਫੈਸਿਲਿਟੀ ਉਹਨਾਂ ਨੂੰ ਅਵੇਲੇਬਲ ਹੈਗੀ ਹੈ।
ਜੀ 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 ਮੈਡਮ ਮਨਦੀਪ ਜੀ, ਆਪਾਂ ਗੱਲ ਕੀਤੀ ਹੈ ਮੀਂਹ ਦਾ ਪਾਣੀ ਜ਼ਮੀਨ ਦੇ ਵਿੱਚ ਪਾਉਣ ਵਾਲੀ ਤਕਨੀਕ ਦੀ।
ਜੀ।
ਸੋ ਹੁਣ ਆਪਾਂ ਪਹੁੰਚ ਗਏ ਹਾਂ ਉਸ ਤਕਨੀਕ ਦੇ ਕੋਲ। ਇਹ ਸਾਡਾ ਉਹ ਪਿੱਟ ਹੈ ਜਿਹਦੇ ਵਿੱਚ ਮੀਂਹ ਦਾ ਪਾਣੀ ਸਾਰਾ ਛੱਤਾਂ ਦਾ ਇਸ ਬਿਲਡਿੰਗ ਦੀਆਂ ਦਾ ਇਕੱਠਾ ਹੁੰਦਾ।
ਜੀ ਬਿਲਕੁਲ।
ਸਾਰੀਆਂ ਅੰਡਰਗਰਾਉਂਡ ਛੱਤਾਂ ਤੋਂ ਪਾਈਪ ਆ ਰਹੇ ਨੇ ਇੱਥੇ ਤੇ ਸਾਰਾ ਪਾਣੀ ਜਿਹੜਾ ਛੱਤਾਂ ਦੇ ਉੱਪਰਲਾ, ਭਾਵੇਂ ਉਹਦੇ ਵਿੱਚ ਮਿੱਟੀ ਹੁੰਦੀ ਆ ਥੋੜੀ ਬਹੁਤੀ, ਇਸ ਪੋਰਸ਼ਨ ਦੇ ਵਿੱਚ ਆਉਂਦੀ ਪਹਿਲੇ 'ਚ।
ਜੀ ਜੀ।
ਇਸ ਤੋਂ ਬਾਅਦ ਇਸ ਪੋਰਸ਼ਨ ਦੇ ਵਿੱਚੋਂ ਫਿਰ ਉਹ ਨੈਕਸਟ ਇਹਦੇ ਵਿੱਚ ਆ ਜਿਹੜਾ ਫਿਲਟਰ ਲੱਗੇ ਹੋਏ ਆ, ਪਹਿਲਾਂ ਬਰੀਕ ਜਾਲੀ ਹੈ, ਫਿਰ ਮੋਟੀ ਜਾਲੀ ਹੈ, ਫਿਰ ਬਜਰੀ ਹੈ, ਫਿਰ ਮੋਟੀ ਜਾਲੀ ਹੈ, ਫਿਰ ਬਰੀਕ ਜਾਲੀ ਹੈ, ਇੱਧਰਲੇ ਪਾਸੇ ਵੀ ਦੋਨੋਂ ਪਾਸੇ।
ਜੀ
ਫਿਰ ਪਾਣੀ ਇਸ ਸਾਈਡ ਆਉਂਦਾ ਇਸ ਪੋਰਸ਼ਨ ਦੇ ਵਿੱਚ, ਉਧਰ ਗੰਦਾ ਪਾਣੀ, ਇੱਧਰ ਸਾਫ਼ ਪਾਣੀ।
ਜੀ। ਇੱਧਰ ਸਾਫ਼ ਪਾਣੀ।
ਸੋ ਇਹ ਜਿਹੜਾ ਫਿਰ ਸਾਫ਼ ਪਾਣੀ ਹੈ ਨਾ, ਅਸੀਂ ਰੀਚਾਰਜਿੰਗ ਦੇ ਦੋ ਪੁਆਇੰਟ ਬਣਾਏ ਹੋਏ ਨੇ।
ਜੀ।
ਪਹਿਲਾ ਇੱਕ ਪੁਆਇੰਟ ਬਣਾਇਆ ਸੀ ਕਿਉਂਕਿ ਅਸੀਂ ਸਿਰਫ ਆਪਣੇ ਦਫ਼ਤਰ ਦੀਆਂ ਛੱਤਾਂ ਦਾ ਪਾਣੀ ਪਾਉਣ ਦੀ ਗੱਲ ਕਰਦੇ ਸੀ, ਪਰ ਬਾਅਦ ਦੇ ਵਿੱਚ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਇਹ ਘਾਹ ਦਾ ਪਾਣੀ ਵੀ ਤਾਂ ਬਹੁਤ ਸਾਫ਼ ਹੁੰਦਾ ਨਾ, ਸੋ ਕਿਉਂਕਿ ਅਸੀਂ ਇੱਥੇ ਕੋਈ ਖਾਦ ਵੀ ਨਹੀਂ ਪਾਉਂਦੇ, ਕੋਈ ਦਵਾਈ ਨਹੀਂ ਪਾਉਂਦੇ, ਸੋ ਇਹ ਪਾਣੀ ਵੀ ਕੋਸ਼ਿਸ਼ ਕਰੀਏ ਅਸੀਂ ਜ਼ਮੀਨ 'ਚ ਪਾਈਏ।
ਜੀ। ਜੀ ਬਿਲਕੁਲ।
ਫਿਰ ਇੱਕ ਜਿਹੜਾ ਪਾਈਪ ਸੀ ਇਹ ਇੰਨਾ ਪਾਣੀ ਦਾ ਲੋਡ ਨਹੀਂ ਸੀ ਚੱਕਦਾ।
ਜੀ।
ਸੋ ਫਿਰ ਅਸੀਂ ਨਾ ਯੂਨੀਵਰਸਿਟੀ ਦੀ ਸਲਾਹ ਲਈ ਤੇ ਅਸੀਂ ਯੂਨੀਵਰਸਿਟੀ ਦੇ ਮਾਹਰਾਂ ਨੂੰ ਪੁੱਛਿਆ ਵੀ ਅਸੀਂ ਹੋਰ ਪਾਣੀ ਪਾਉਣਾ ਚਾਹੁੰਦੇ ਹਾਂ ਇਹਦੇ ਵਿੱਚ, ਤਾਂ ਫਿਰ ਉਹਨਾਂ ਨੇ ਸਾਨੂੰ ਕਿਹਾ ਵੀ ਤਕਰੀਬਨ ਤੀਹ ਪੈਂਤੀ ਫੁੱਟ ਤੇ ਇੱਕ ਬੋਰ ਹੋਰ ਕਰ ਦਿਓ ਤੇ ਉਹਦੇ ਵਿੱਚ ਪਾਣੀ ਛੱਡ ਦਿਓ ਤੇ ਘਾਹ ਦਾ ਪਾਣੀ ਵੀ ਪੈਣ ਲੱਗ ਜੂਗਾ। ਸੋ ਇਹ ਤਕਨੀਕ ਆ ਜਿਹੜੀ ਫਿਰ ਬਹੁਤ ਹੀ ਕਾਰਗਰ ਸਿੱਧ ਹੋਈ ਹੈ ਵੀ ਜਿੱਥੇ ਇਹ ਪਾਣੀ ਪਹਿਲਾਂ ਤੇ ਘਾਹ ਦੇ ਵਿੱਚ ਦਸ ਦਸ ਦਿਨ ਖੜਾ ਰਹਿੰਦਾ ਸੀ ਤੇ ਅੱਜ ਇਹ ਅੱਧਾ ਘੰਟਾ ਵੀ ਨਹੀਂ ਲੱਗਦਾ, ਸਾਰਾ ਪਾਣੀ ਜ਼ਮੀਨ ਦੇ ਵਿੱਚ ਚਲਾ ਜਾਂਦਾ।
ਜੀ।
ਪਰ ਸਾਡੇ ਮਨ ਨੂੰ ਬੜਾ ਸਕੂਨ ਆਉਂਦਾ ਆ ਵੀ ਇਹ ਪਾਣੀ ਅਸੀਂ ਇੰਨਾ ਬਚਾ ਲਿਆ।
ਤੇ ਸਰ, ਹੋਰ ਜਿਹੜੀਆਂ ਤੁਸੀਂ ਤਕਨੀਕਾਂ ਲਗਾਈਆਂ ਹੋਈਆਂ, ਉਹਨਾਂ ਦੇ ਬਾਰੇ ਵਿੱਚ ਵੀ ਸਾਡੇ ਕਿਸਾਨ ਭਰਾਵਾਂ ਨੂੰ ਕੋਈ ਜਾਣਕਾਰੀ ਦਿਓ।
ਆਓ ਫਿਰ ਆਪਾਂ ਦੇਖਦੇ ਹਾਂ ਜੀ। ਜੀ ਜੀ ਆ ਜਾਓ।
ਮੈਨੂੰ ਤਾਂ ਬੜੀ ਖੁਸ਼ੀ ਹੋ ਰਹੀ ਕਿ ਇੰਨੇ ਵਧੀਆ ਸਿਸਟਮ ਤੁਹਾਡਾ ਇੱਥੇ ਚੱਲ ਰਿਹਾ ਕੇਂਦਰ ਦੇ ਵਿੱਚ, ਪਰ ਸਾਡੇ ਕਿਸਾਨ ਭਰਾਵਾਂ ਨੂੰ ਵੀ ਪਤਾ ਚੱਲਣਾ ਚਾਹੀਦਾ ਕਿ ਕਿਹੜੀ ਕਿਹੜੀ ਸੁਵਿਧਾ ਉਹਨਾਂ ਨੂੰ ਇੱਥੇ ਰੁੜਕਾ ਕਲਾਂ ਜਲੰਧਰ ਦੇ ਵਿੱਚ ਮਿਲ ਰਹੀ ਹੈ।
ਜ਼ਮੀਨ ਹੇਠਲੇ ਪਾਣੀ ਨੂੰ ਕਿਸਾਨ ਵੀਰ ਆ ਉਹਨੂੰ ਸੰਜਮ ਨਾਲ ਵਰਤਣਾ, ਉਹਦੀ ਕਰਕੇ ਅਸੀਂ ਆਹ ਤਕਨੀਕ ਸਾਡੇ ਪਿੱਛੇ ਹੈ, ਬੋਰਡ ਵੀ ਲੱਗਿਆ ਹੋਇਆ, ਤੁਪਕਾ ਸਿੰਚਾਈ ਸਿਸਟਮ ਦੇ ਨਾਲ ਫਸਲਾਂ ਨੂੰ ਉਗਾਉਣਾ।
ਜੀ।
ਅਸੀਂ ਇਹ ਸਿਸਟਮ ਨਾਲ ਕਿਸਾਨ ਵੀਰਾਂ ਨੂੰ ਜਦੋਂ ਅਸੀਂ ਦੇਖਿਆ ਕਿ ਉਹ ਖੁੱਲ੍ਹੇਆਮ ਖੁੱਲ੍ਹੀ ਖੇਤੀ ਕਰਕੇ ਖੁੱਲ੍ਹਾ ਪਾਣੀ ਲਾਈ ਜਾਂਦੇ ਆ, ਮੋਟਰਾਂ ਫ੍ਰੀ ਨੇ ਤੇ ਉਹ ਬਿਲਕੁਲ ਪਾਣੀ ਦੀ ਦੁਰਵਰਤੋਂ ਕਰ ਰਿਹਾ, ਸੋਚਿਆ ਅਸੀਂ ਉਹਨਾਂ ਨੂੰ ਪਾਣੀ ਦੀ ਯੋਗ ਵਰਤੋਂ ਸੰਬੰਧੀ ਜਾਣਕਾਰੀ ਦਈਏ ਤੇ ਤਕਨੀਕ ਉਸ ਖਿਆਲ ਦੇ ਨਾਲ ਅਸੀਂ ਇੱਥੇ ਲਗਾਈ ਹੈ।
ਵੇਸਟ ਆਫ।
ਤੁਪਕਾ ਸਿੰਚਾਈ ਸਿਸਟਮ ਦੇ ਨਾਲ ਅਸੀਂ ਇੱਥੇ ਕਿਸਾਨ ਵੀਰਾਂ ਨੂੰ ਬਹੁਤ ਸਾਰੀਆਂ ਹਰ ਸੀਜ਼ਨ ਦੇ ਵਿੱਚ ਫਸਲਾਂ ਉਗਾ ਕੇ ਦਿਖਾਉਂਦੇ ਹਾਂ ਕਿ ਵੀ ਕਿਸਾਨ ਵੀਰੋ ਦੇਖੋ, ਜੇ ਅਸੀਂ ਇੱਥੇ ਉਗਾ ਸਕਦੇ ਹਾਂ ਥੋੜ੍ਹੀ ਜਗ੍ਹਾ ਤਾਂ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਤੁਪਕਾ ਸਿੰਚਾਈ ਸਿਸਟਮ ਲਾ ਕੇ ਪਾਣੀ ਦੀ ਬਚਤ ਨੂੰ ਕਰ ਸਕਦੇ ਹੋ।
ਜੀ। ਜੀ।
ਮਨਦੀਪ ਜੀ, ਫਿਰ ਤੁਹਾਨੂੰ ਸਾਡੇ ਇਸ ਖੇਤੀ ਸੂਚਨਾ ਕੇਂਦਰ ਦੇ ਵਿੱਚ ਜਿਹੜੀਆਂ ਹੋਰ ਤਕਨੀਕਾਂ ਲਗਾਈਆਂ ਉਹਦੀ ਸੰਬੰਧ ਵੀ ਜਾਣਕਾਰੀ ਦਿੰਦੇ ਹਾਂ, ਆ ਜਾਓ।
ਜੀ ਬਿਲਕੁਲ, ਆਓ ਕਿਸਾਨ ਵੀਰੋ, ਦੇਖਦੇ ਹਾਂ ਹੋਰ ਤਕਨੀਕਾਂ। ਤੇ ਸਰ, ਹੋਰ ਨਵੀਂ ਕਿਹੜੀ ਤਕਨੀਕ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ ਦੱਸਣਾ ਚਾਹੋਗੇ?
ਅਸੀਂ ਦੇਖਿਆ ਕਿ ਸੂਰਜੀ ਊਰਜਾ ਜਿਹੜੀ ਸਾਨੂੰ ਫ੍ਰੀ ਆਫ ਕਾਸਟ ਮਿਲ ਰਹੀ ਆ, ਕਿਸਾਨ ਵੀਰਾਂ ਨੂੰ ਇਹ ਤਕਨੀਕ ਲਗਾ ਕੇ ਵੀ ਦਿਖਾਇਆ ਜਾਵੇ ਕਿ ਅਸੀਂ ਇਹਦੀ ਯੋਗ ਵਰਤੋਂ ਕਰਕੇ ਅਸੀਂ ਆਪਣੇ ਮਹਿੰਗੇ ਭਾਅ ਦੀ ਬਿਜਲੀ ਜਿਹੜੀ ਅਸੀਂ ਘਰ ਦੇ ਵਿੱਚ ਵਰਤਦੇ ਹਾਂ, ਬਹੁਤ ਬੜੇ ਬੜੇ ਸਾਨੂੰ ਬਿੱਲ ਦੇਣੇ ਪੈਂਦੇ ਆ, ਤੇ ਉਹਨੂੰ ਅਸੀਂ ਘਟਾ ਸਕੀਏ।
ਜੀ। ਜੀ। ਬਿੱਲ ਆਉਂਦੇ ਆ।
ਸੋ ਸਭ ਤੋਂ ਪਹਿਲਾਂ ਅਸੀਂ ਸੋਲਰ ਲਾਈਟਾਂ ਦਫ਼ਤਰ ਦੇ ਵਿੱਚ ਲਗਾਈਆਂ ਤਾਂ ਕਿ ਇਹਨਾਂ ਨੂੰ ਲਗਾ ਕੇ ਕਿਸਾਨ ਵੀਰ ਦੇਖਣ ਕਿ ਦਫ਼ਤਰ ਦੇ ਵਿੱਚ ਚੱਲ ਰਹੀਆਂ ਨੇ, ਅਸੀਂ ਵੀ ਆਪਣੇ ਘਰ ਦੇ ਵਿੱਚ ਕਿਉਂ ਨਾ ਲਗਾਈਏ।
ਜੀ। ਜੀ।
ਕਿਉਂਕਿ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜੀ ਅੱਖੀਂ ਦੇਖੀ ਗੱਲ ਹੁੰਦੀ ਆ ਉਹ ਕਿਸਾਨ ਵੀਰ ਥੋੜ੍ਹਾ ਜਿਹਾ ਛੇਤੀ ਸਮਝ ਲੈਂਦੇ ਨੇ। ਸੋ ਅਸੀਂ ਇਹ ਸੋਲਰ ਲਾਈਟ ਸਾਡੀ ਆਤਮਾ ਸਕੀਮ ਦੇ ਤਹਿਤ ਪ੍ਰਦਰਸ਼ਨੀਆਂ ਲਗਾਈਆਂ ਹੋਈਆਂ। ਇੱਥੇ ਤਿੰਨ ਲਾਈਟਾਂ ਸੀ, ਸੋਲਰ ਲਾਈਟਾਂ ਸਾਡੇ ਇਸ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ ਲਗਾਈਆਂ।
ਸੂਰਜੀ ਊਰਜਾ ਦੀ ਯੋਗ ਵਰਤੋਂ ਕਿਸਾਨ ਵੀਰੋ ਬਹੁਤ ਜ਼ਰੂਰੀ ਹੈ, ਕਿਉਂਕਿ ਸਾਨੂੰ ਇਹਦੇ ਤੇ ਕੋਈ ਵੀ ਖਰਚਾ ਨਹੀਂ ਕਰਨਾ ਪੈਂਦਾ। ਸਾਡੇ ਦਫ਼ਤਰ ਦੇ ਵਿੱਚ ਆ ਕੇ ਤੁਸੀਂ ਇਹ ਦੇਖ ਵੀ ਸਕਦੇ ਹੋ ਇੱਥੇ, ਤੇ ਇਹ ਲਾਈਟਾਂ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਸੋ ਅਸੀਂ ਵੀ ਇਸੇ ਮਕਸਦ ਦੇ ਨਾਲ ਇਹ ਲਾਈਆਂ ਸੀ ਕਿ ਅਸੀਂ ਬਾਹਰ ਜਿਹੜੀਆਂ ਲਾਈਟਾਂ ਲਾਈਆਂ ਨੇ ਉਹ ਬਿਜਲੀ ਤੋਂ ਨਹੀਂ ਬਲਕਿ ਅਸੀਂ ਸੂਰਜੀ ਊਰਜਾ ਦੇ ਨਾਲ ਚਲਾਈਏ। ਸੋ ਇਹਦੇ ਨਾਲ ਨਾਲ ਹੀ ਮਨਦੀਪ ਜੀ, ਇੱਕ ਹੋਰ ਤਕਨੀਕ ਸੀ ਜਿਹੜੀ ਮੇਰੇ ਮਨ ਦੇ ਵਿੱਚ ਆਈ ਵੀ ਸੂਰਜੀ ਊਰਜਾ ਨੂੰ ਅਸੀਂ ਰਸੋਈ ਗੈਸ ਦੇ ਵਿੱਚ ਤੌਰ ਤੇ ਵੀ ਵਰਤ ਸਕਦੇ ਹਾਂ।
ਜੀ
ਗੈਸ ਨਹੀਂ ਕਹਿ ਸਕਦਾ ਮੈਂ, ਬਲਕਿ ਆਪਾਂ ਕੋਈ ਵੀ ਚੀਜ਼ ਪਕਾਉਣੀ ਆ, ਕੋਈ ਚੀਜ਼ ਬਣਾਉਣੀ ਆ, ਦਾਲ ਬਣਾਉਣੀ ਆ, ਅਸੀਂ ਸੋਲਰ ਕੁੱਕਰ ਦੀ ਵਰਤੋਂ ਕਰ ਸਕਦੇ ਹਾਂ ਘਰ ਦੇ ਵਿੱਚ।
ਜੀ ਹਾਂਜੀ ਜੀ,
ਬਹੁਤਾ ਮਹਿੰਗਾ ਨਹੀਂ ਹੈਗਾ ਜੀ ਇਹ। ਤੁਸੀਂ ਧੁੱਪ ਦੇ ਵਿੱਚ ਇਹਨੂੰ ਰੱਖ ਦੇਣਾ ਆ, ਸਮਾਨ ਜਿਹੜਾ ਡੱਬਿਆਂ ਦੇ ਵਿੱਚ ਪਾ ਕੇ ਜੋ ਵੀ ਪਕਾਉਣਾ ਤੁਸੀਂ, ਮਾਂਹ ਛੋਲਿਆਂ ਦੀ ਦਾਲ ਆ ਮੰਨ ਲਓ ਅਸੀਂ ਪਕਾਉਣੀ ਆ, ਉਹਨੂੰ ਬਹੁਤ ਟਾਈਮ ਲੱਗਦਾ। ਕੁੱਕਰ ਦੇ ਵਿੱਚ ਗੈਸ ਦੇ ਉੱਤੇ ਸਾਨੂੰ ਬਹੁਤ ਸਾਰੀਆਂ ਸੀਟੀਆਂ ਲਗਵਾਉਣੀਆਂ ਪੈਂਦੀਆਂ ਨੇ ਤਾਂ ਪੱਕਦੀ ਹੈ। ਤੁਸੀਂ ਇਹਨੂੰ ਸਵੇਰੇ ਬਾਰਾਂ ਕੁ ਵਜੇ ਰੱਖੋ, ਘੰਟੇ ਦੇ ਵਿੱਚ ਤੁਹਾਡੀ ਦਾਲ ਆ ਜਿਹੜੀ ਬਣ ਕੇ ਆਪਣੇ ਆਪ ਉਹ ਪੱਕ ਜਾਣੀ। ਉਸ ਤੋਂ ਬਾਅਦ ਕੱਢ ਕੇ ਤੁਸੀਂ ਤੜਕਾ ਲਾ ਲਓ। ਇੱਕੋ ਸਮੇਂ ਅਸੀਂ ਇਹਦੇ ਵਿੱਚ ਚਾਰ ਡੱਬੇ ਨੇ ਜਿਹੜੇ ਰੱਖੇ ਹੋਏ ਨੇ, ਸੋਲਰ ਕੁੱਕਰ ਇਹਦਾ ਨਾਮ ਹੈ।
ਜੀ,
ਇਹਦੇ ਵਿੱਚ ਚਾਰ ਡੱਬਿਆਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਚਾਰ ਚੀਜ਼ਾਂ ਅਸੀਂ ਬਣਾ ਸਕਦੇ ਹਾਂ ਹਰ ਇੱਕੋ ਸਮੇਂ ਦੇ ਵਿੱਚ ਜੀ।
ਇੱਕੋ ਸਮੇਂ ਦੇ ਵਿੱਚ। ਬਿਲਕੁਲ।
ਘੰਟਾ ਡੇਢ ਘੰਟਾ ਧੁੱਪ 'ਚ ਰੱਖਣਾ ਇਹਨੂੰ, ਉਸ ਤੋਂ ਬਾਅਦ 'ਚ ਅਸੀਂ ਚੀਜ਼ ਕੱਢ ਕੇ ਤੜਕਾ ਲਾ ਕੇ ਖਾਣ ਦੇ ਲਈ ਰੈਡੀ ਹੈ।
ਤੁਸੀਂ ਸਰ ਬਹੁਤ ਵਧੀਆ ਤਕਨੀਕਾਂ ਦੀ ਜਾਣਕਾਰੀ ਦੇ ਰਹੇ ਹੋ ਤੇ ਮੈਨੂੰ ਬਹੁਤ ਐਕਸਾਈਟਮੈਂਟ ਹੋ ਰਹੀ ਹੈ ਕਿ ਅਸੀਂ ਨਵੀਂ ਤੋਂ ਨਵੀਂ ਜਾਣਕਾਰੀ ਇਕੱਠੀ ਕਰੀਏ ਤੇ ਸਾਡੇ ਕਿਸਾਨ ਭਰਾਵਾਂ ਤੱਕ ਵੀ ਪਹੁੰਚਾਈਏ। ਤੇ ਚਲੋ ਸਰ।
ਬਿਲਕੁਲ ਜੀ, ਆਓ ਫਿਰ ਆਪਾਂ ਹੋਰ ਤਕਨੀਕਾਂ ਦੇਖਦੇ ਹਾਂ ਕਿ ਕਿਹੜੀ ਕਿਹੜੀਆਂ ਲਗਾਈਆਂ ਨੇ।
ਜੀ ਬਿਲਕੁਲ। ਤੇ ਹੁਣ ਅਸੀਂ ਆਏ ਹਾਂ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਬੋਟੈਨੀਕਲ ਗਾਰਡਨ ਦੇ ਵਿੱਚ। ਕਹਿੰਦੇ ਪੌਦਿਆਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ ਤੇ ਤੁਸੀਂ ਆਲਾ ਦੁਆਲਾ ਦੇਖ ਹੀ ਰਹੇ ਹੋਵੋਗੇ ਕਿ ਆਕਸੀਜਨ ਦੀ ਭਰਪੂਰ ਮਾਤਰਾ ਅਸੀਂ ਇੱਥੇ ਲੈ ਰਹੇ ਹਾਂ। ਤੇ ਸਰ ਸਾਨੂੰ ਹੋਰ ਜਾਣਕਾਰੀ ਦੇਣਗੇ ਆਪਣੇ ਗਾਰਡਨ ਦੇ ਬਾਰੇ ਵਿੱਚ।
ਮਨਦੀਪ ਜੀ, ਜਦੋਂ ਮੈਂ ਨਾ ਇਸ ਰੁੜਕਾ ਕਲਾਂ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ ਆਇਆ ਦੋ ਹਜ਼ਾਰ ਨੌ ਦੇ ਵਿੱਚ, ਮੈਂ ਇੱਥੇ ਜਦੋਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਆਇਆ, ਤਾਂ ਇਹ ਤਕਰੀਬਨ ਨਾ ਇਹ ਖਾਲੀ ਜਗ੍ਹਾ ਸੀ, ਇੱਥੇ ਕੁਝ ਵੀ ਨਹੀਂ ਸੀਗਾ, ਜੰਗਲ ਟਾਈਪ ਸੀਗਾ, ਆਪ ਮੁਹਾਰੇ ਦਰਖਤ ਹੋਏ ਹੋਏ ਸੀ।
ਜੀ ਜੀ
ਤੇ ਮੈਂ ਸੋਚਿਆ ਕਿਉਂ ਨਾ ਇਸ ਜਗ੍ਹਾ ਨੂੰ ਜਿੱਥੇ ਅਸੀਂ ਖੜ੍ਹੇ ਹਾਂ ਇਹਨੂੰ ਇੱਕ ਯੋਗ ਵਰਤੋਂ ਦੇ ਵਿੱਚ ਲਿਆਂਦਾ ਜਾਵੇ ਤੇ ਇਹਨੂੰ ਸੋਹਣਾ ਬਣਾਇਆ ਜਾਵੇ, ਤਾਂ ਕਿ ਕਿਸਾਨ ਵੀਰ ਇਹਨੂੰ ਦੇਖ ਕੇ ਆਪਣੇ ਖੇਤਾਂ ਦੇ ਵਿੱਚ ਮੋਟਰਾਂ ਦੇ ਉੱਤੇ ਇਹੋ ਜਿਹੇ ਪੁਆਇੰਟ ਬਣਾਉਣ ਜਿੱਥੇ ਉਹ ਸ਼ਾਮ ਨੂੰ ਬੈਠ ਸਕਣ, ਹਵਾ ਵਧੀਆ ਫਰੈਸ਼ ਲੈ ਸਕਣ, ਤੇ ਘਰ ਦੇ ਵਿੱਚ ਵੀ ਜਗ੍ਹਾ ਹੋਵੇ ਤਾਂ ਇਹੋ ਜਿਹੇ ਦਰਖਤ ਲਾ ਕੇ ਉਹ ਆਪਣੇ ਘਰਾਂ ਦੇ ਵਿੱਚ ਤੇ ਵਧੀਆ ਗਾਰਡਨ ਬਣਾਉਣ।
ਜੀ ਪੇੜ ਜੀ
ਤੇ ਉਹਨੂੰ ਮਨ ਦੇ ਵਿੱਚ ਰੱਖਦੇ ਹੋਏ ਫਿਰ ਮੈਂ ਇੱਥੇ ਬਹੁਤ ਨੀਵਾਂ ਸੀ ਇਹ, ਇੱਥੇ ਅਸੀਂ ਕਾਫੀ ਭਰਤ ਪਵਾਇਆ, ਵਧੀਆ ਮਿੱਟੀ ਪਵਾਈ, ਖਾਦ ਪਵਾਈ, ਫਿਰ ਅਸੀਂ ਇੱਥੇ ਸਾਰਾ ਇਹਨੂੰ ਘਾਹ ਵਗੈਰਾ ਲਵਾਇਆ ਤੇ ਹਰ ਤਰ੍ਹਾਂ ਦਾ ਬੂਟਾ। ਜੇ ਮੈਂ ਅੱਜ ਇਸ ਪੁਆਇੰਟ ਦੀ ਗੱਲ ਕਰਾਂ ਜਿੱਥੇ ਅਸੀਂ ਖੜ੍ਹੇ ਹਾਂ, ਇੱਥੇ ਤਕਰੀਬਨ ਹਰ ਤਰ੍ਹਾਂ ਦਾ ਮੈਡੀਸਨਲ ਪਲਾਂਟ, ਹਰ ਤਰ੍ਹਾਂ ਦਾ ਸ਼ਾਨਦਾਰ ਦਰਖਤ, ਹਰ ਤਰ੍ਹਾਂ ਦੀ ਝਾੜੀ, ਹਰ ਤਰ੍ਹਾਂ ਦੀ ਵੇਲ, ਹਰ ਤਰ੍ਹਾਂ ਦਾ ਤਕਰੀਬਨ ਦਰਖਤ ਅਸੀਂ ਇੱਥੇ ਨਾਲ ਲਗਾਇਆ ਹੋਇਆ। ਅਸੀਂ ਹਰ ਦਰਖਤ ਦੇ ਉੱਤੇ ਉਸ ਬੂਟੇ ਦਾ ਨਾਮ ਲਿਖ ਕੇ ਲਾਇਆ ਹੋਇਆ, ਕਾਮਨ ਨਾਮ ਵੀ ਲਾਇਆ ਅਤੇ ਉਹਦਾ ਟੈਕਨੀਕਲ ਨਾਮ ਜਿਹੜਾ ਯੂਨੀਵਰਸਿਟੀ ਦੀ ਭਾਸ਼ਾ ਦੇ ਵਿੱਚ ਅਸੀਂ ਉਹਨੂੰ ਕਹਿ ਦਿੰਦੇ ਹਾਂ, ਉਹ ਵੀ ਅਸੀਂ ਲਗਾਇਆ ਹੋਇਆ।
ਉਹ ਵੀ ਲੱਗ ਜੀ।
ਸੋ ਕਿਉਂਕਿ ਤਾਂ ਲਗਾਇਆ, ਕਿਸਾਨ ਵੀ ਸਾਨੂੰ ਪੁੱਛਦੇ ਰਹਿੰਦੇ ਸੀ ਆਹ ਕਿਹੜਾ ਦਰਖਤ ਆ ਅਸੀਂ ਵੀ ਆਪਣੇ ਘਰ 'ਚ ਲਗਾਉਣਾ, ਆਹ ਕਿਹੜਾ ਦਰਖਤ ਆ ਅਸੀਂ ਆਪਣੇ ਘਰ ਦੇ ਵਿੱਚ ਲਗਾਉਣਾ। ਫਿਰ ਉਹਨਾਂ ਨੂੰ ਲਿਖ ਕੇ ਦੇਣਾ ਪੈਂਦਾ ਸੀ।
ਜੀ।
ਫਿਰ ਅਸੀਂ ਕੋਸ਼ਿਸ਼ ਕੀਤੀ ਨੇਮ ਪਲੇਟਾਂ ਬਣਾ ਕੇ ਦਰਖਤਾਂ ਦੇ ਉੱਤੇ ਹੀ ਲਾ ਦਈਏ, ਹੈ ਨਾ।
ਕਿ ਉਹਨਾਂ ਦੇ ਨਾਮ ਹੀ ਲਿਖ ਦਿੱਤੇ ਜਾਣ।
ਸੋ ਹੁਣ ਉਹ ਆਉਂਦੇ ਆ ਸਾਡੇ ਕਿਸਾਨ ਵੀਰ, ਉਹਦੀ ਫੋਟੋ ਖਿੱਚ ਕੇ ਲੈ ਜਾਂਦੇ ਆ, ਜਿਹੜਾ ਉਹਨਾਂ ਨੂੰ ਵਧੀਆ ਲੱਗਦਾ, ਅਤੇ ਉਹ ਘਰ ਜਾ ਕੇ ਫਿਰ ਨਰਸਰੀ ਚੋਂ ਲਿਆ ਕੇ ਉਹ ਬੂਟਾ ਲਗਾ ਲੈਂਦੇ ਆ। ਸੋ ਬਹੁਤ ਵੱਡਾ ਯੋਗਦਾਨ ਪਾਇਆ ਅਸੀਂ। ਕਈ ਵਾਰੀ ਇੱਥੇ ਕਈ ਸਰਕਾਰੀ ਦਫ਼ਤਰਾਂ ਦੇ ਵਿੱਚ ਨਾ ਇਸ ਤਰ੍ਹਾਂ ਹੁੰਦਾ ਮੈਡਮ, ਬੂਟੇ ਲਾ ਤਾਂ ਲੈਂਦੇ ਹਾਂ ਅਸੀਂ, ਉਹਨਾਂ ਦੀ ਸਾਂਭ ਸੰਭਾਲ ਨਹੀਂ ਕੋਈ ਕਰਦਾ, ਹੈ ਨਾ।
ਦੇਖਭਾਲ ਨਹੀਂ ਹੁੰਦੀ।
ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਦੀ ਸਾਂਭ ਸੰਭਾਲ ਪੂਰੀ ਕਰੀਏ, ਹਰ ਤਰ੍ਹਾਂ ਦੀ ਇਹਨਾਂ ਨੂੰ ਫੈਸਿਲਿਟੀ ਜਿਹੜੀ ਬੂਟਿਆਂ ਨੂੰ ਚਾਹੀਦੀ ਹੈ, ਜਿਵੇਂ ਖਾਦ, ਪਾਣੀ ਅਤੇ ਸਪਰੇਅ ਵਗੈਰਾ, ਉਹ ਵੀ ਅਸੀਂ ਇਹਨਾਂ ਦੀ ਇੱਥੇ ਕਰਦੇ ਰਹਿੰਦੇ ਹਾਂ।
ਜੀ। ਜੀ।
ਵਾੜਾਂ ਦੀ ਕਟਿੰਗ, ਦਰਖਤਾਂ ਦੀ ਟਾਈਮ ਸਿਰ ਪ੍ਰੂਨਿੰਗ ਟ੍ਰੇਨਿੰਗ ਜਿਹੜੀ ਆ ਉਹ ਵੀ ਕਰਦੇ ਰਹਿੰਦੇ ਹਾਂ। ਅਤੇ ਤਾਂ ਹੀ ਇਹ ਅੱਜ ਸੋਹਣਾ ਲੱਗ ਰਿਹਾ ਜਿੱਥੇ ਅਸੀਂ ਖੜ੍ਹੇ ਹਾਂ, ਕਿਉਂਕਿ ਜਦੋਂ ਅਸੀਂ ਇੱਕ ਵਾਰ ਲਾ ਕੇ ਛੱਡ ਦਿੰਦੇ ਹਾਂ ਕਿਸੇ ਚੀਜ਼ ਨੂੰ, ਉਹ ਵੀ ਗੱਲ ਨਹੀਂ ਬਣਦੀ। ਜਿਵੇਂ ਬੱਚਿਆਂ ਨੂੰ ਅਸੀਂ ਸ਼ੁਰੂ ਤੋਂ ਨਾ ਉਹਨਾਂ ਨੂੰ ਪਾਲਦੇ ਹਾਂ, ਉਹਨਾਂ ਨੂੰ ਕਹਿੰਦੇ ਹਾਂ ਨਾ ਵੀ ਇੱਦਾਂ ਨਹੀਂ ਕਰਨਾ, ਇੱਦਾਂ ਨਹੀਂ, ਜੇ ਅਸੀਂ ਉਹਨਾਂ ਨੂੰ ਆਪ ਮੁਹਾਰੇ ਛੱਡ ਦਈਏ ਨਾ ਫਿਰ ਉਹ ਵਿਗੜ ਜਾਂਦੇ ਨੇ।
ਪਾਲਦੇ ਹਾਂ। ਹਾਂਜੀ, ਵਿਗੜ ਜਾਂਦੇ ਆ।
ਇਸੇ ਤਰ੍ਹਾਂ ਹੀ ਦਰਖਤਾਂ ਦੀ ਗੱਲ ਹੈ, ਜੇ ਅਸੀਂ ਦਰਖਤ ਨੂੰ ਲਗਾ ਕੇ ਛੱਡ ਦਿੰਦੇ ਉਹਨਾਂ ਨੂੰ, ਕੋਈ ਟਾਹਣੀ ਇੱਧਰ ਨੂੰ ਨਿਕਲ ਜੂ, ਕੋਈ ਇੱਧਰ ਨੂੰ ਨਿਕਲ ਜੂਗੀ, ਅਤੇ ਉਹ ਫਿਰ ਵਧੀਆ ਨਹੀਂ ਲੱਗਦੇ।
ਬਿਲਕੁਲ। ਜੀ। ਕਿ ਤੁਸੀਂ ਇਹ ਦਰਖਤ ਬੱਚਿਆਂ ਦੀ ਤਰ੍ਹਾਂ ਪਾਲੇ ਹੋਏ ਆ।
ਉਹਨਾਂ ਨੂੰ ਵੀ ਸਿਧਾਉਣਾ ਬਹੁਤ ਜ਼ਰੂਰੀ ਹੈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਅਤੇ ਇਸ ਲਈ ਅਸੀਂ ਇਹਨਾਂ ਦੀ ਟ੍ਰੇਨਿੰਗ ਪ੍ਰੂਨਿੰਗ ਆ ਜਿਹੜੀ, ਟ੍ਰੇਨਿੰਗ ਪ੍ਰੂਨਿੰਗ ਦਾ ਮਤਲਬ ਸਿਧਾਉਣਾ, ਸਿੱਧਾ ਉਹਨੂੰ ਰੱਖਣਾ, ਅਤੇ ਪ੍ਰੂਨਿੰਗ ਹੁੰਦਾ ਉਹਦੀ ਕਟਿੰਗ ਕਰਨੀ ਸਾਈਡਾਂ ਤੋਂ।
ਜੀ। ਠੀਕ।
ਸੋ ਅਸੀਂ ਉਹ ਸਾਰੀ ਇਹਨਾਂ ਦੀ ਕਰਕੇ ਇੱਥੇ ਅੱਜ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਵਧੀਆ ਮਾਹੌਲ ਆ ਜਿੱਥੇ ਅਸੀਂ ਖੜ੍ਹੇ ਹਾਂ।
ਬਹੁਤ ਸੋਹਣਾ ਮਾਹੌਲ ਬਣਿਆ ਹੋਇਆ।
ਇੱਕ ਮੈਂ ਕੋਸ਼ਿਸ਼ ਕੀਤੀ ਹੈ ਮੈਡਮ, ਬੂਟੇ ਇੱਥੋਂ ਵੀ ਕਿਸਾਨ ਵੀਰਾਂ ਨੂੰ ਦਿੱਤੇ ਜਾਣ।
ਜੀ।
ਆਮ ਤੌਰ 'ਤੇ ਅਸੀਂ ਦੇਖਦੇ ਹਾਂ ਕਿ ਸਰਕਾਰੀ ਦਫ਼ਤਰਾਂ 'ਚ ਨਹੀਂ ਬਲਕਿ ਘਰਾਂ ਦੇ ਵਿੱਚ ਵੀ ਟੈਂਕੀਆਂ ਦੇ ਕੋਲ ਪਿੱਪਲ ਹੋ ਜਾਂਦਾ ਆ, ਬੋਹੜ ਦਾ ਦਰਖਤ ਹੋ ਜਾਂਦਾ ਆ, ਹੈ ਨਾ, ਘਰਾਂ ਦੇ ਵਿੱਚ ਕੰਧਾਂ ਦੇ ਨਾਲ ਹੋ ਜਾਂਦੇ ਨੇ।
ਹਾਂਜੀ। ਬਿਲਕੁਲ।
ਮੈਂ ਕੋਸ਼ਿਸ਼ ਕਰਦਾ ਉਹੀ ਜਿਹੇ ਦਰਖਤ ਜਿਹੜੇ ਮੈਨੂੰ ਦਿਖਦੇ ਆ ਨਾ, ਉਹ ਮੈਂ ਉੱਥੋਂ ਕੱਢ ਲਿਆਉਣਾ, ਇੱਥੇ ਗਮਲੇ 'ਚ ਲਾ ਦਿੰਦਾ ਜਾਂ ਲਿਫਾਫੇ 'ਚ ਲਾ ਦਿੰਦਾ।
ਇੱਥੇ ਲੈ ਜੀ।
ਜਦੋਂ ਵੱਡਾ ਹੋ ਜਾਂਦਾ ਨਾ ਤਾਂ ਫਿਰ ਕਿਸਾਨ ਵੀਰਾਂ ਨੂੰ ਅਸੀਂ ਇੱਥੇ ਉਹ ਵੰਡ ਦਿੰਦੇ ਹਾਂ, ਤਾਂ ਆਪਣੇ ਖੂਹ ਦੇ ਉੱਤੇ ਜਾ ਕੇ ਜਾਂ ਫਿਰ ਘਰ ਦੇ ਕਿਸੇ ਇੱਕ ਖੂੰਜੇ ਦੇ ਵਿੱਚ ਜਾ ਕੇ ਲਗਾ ਦਿੰਦੇ ਆ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ।
ਸਾਡੇ ਪੰਜਾਬ ਵਾਸੀਆਂ ਦੇ ਲਈ ਇੱਕ ਬਹੁਤ ਵਧੀਆ ਸੁਨੇਹਾ ਆ ਕਿ ਪੇੜ ਪੌਦੇ ਲਾਣੇ ਆ, ਆਕਸੀਜਨ ਤਾਂ ਮਿਲਣੀ ਹੀ ਮਿਲਣੀ ਹੈ, ਸਾਡੇ ਹੋਰ ਵੀ ਬਹੁਤ ਸਾਰੇ ਕੰਮ ਆਉਣਾ। ਤੇ ਜੇ ਹੋਰ ਕਿਸੇ ਤਰ੍ਹਾਂ ਦੀ ਵੀ ਜਾਣਕਾਰੀ ਸਾਨੂੰ ਚਾਹੀਦੀ ਹੈ ਤਾਂ ਅਸੀਂ ਖੇਤੀਬਾੜੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ ਜਾ ਕੇ ਅਸੀਂ ਵੱਧ ਤੋਂ ਵੱਧ ਜਾਣਕਾਰੀ ਵੀ ਇਕੱਠੀ ਕਰ ਸਕਦੇ ਹਾਂ, ਕਿਸੇ ਵੀ ਤਰ੍ਹਾਂ ਦੇ ਪੌਦੇ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦੇ ਪਲਾਂਟ ਨੂੰ ਲੈ ਕੇ।
ਮੈਨੂੰ ਲੱਗਦਾ ਹੈ ਕਿ ਸਰ ਦੇ ਕੋਲ ਤਾਂ ਤਕਨੀਕਾਂ ਦਾ ਬਹੁਤ ਜ਼ਿਆਦਾ ਭੰਡਾਰ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਤਕਨੀਕ ਨਿਕਲਦੀ ਹੀ ਆ ਰਹੀ ਹੈ।
ਹੂੰ
ਤੇ ਹੁਣ ਅਸੀਂ ਆਏ ਹਾਂ ਸ਼ਹਿਦ ਦੀਆਂ ਮੱਖੀਆਂ ਦਾ ਯੂਨਿਟ ਦੇਖਣ ਤੇ ਉਹਦੇ ਬਾਰੇ ਵਿੱਚ ਗੱਲਬਾਤ ਕਰਨ।
ਅਸੀਂ ਨਾ ਸ਼ਹਿਦ ਦੀਆਂ ਮੱਖੀਆਂ ਦਾ ਯੂਨਿਟ ਤਾਂ ਲਗਾਇਆ ਕਿਉਂਕਿ ਸਾਡੇ ਜਲੰਧਰ ਜ਼ਿਲ੍ਹੇ ਦੇ ਵਿੱਚ ਆਮ ਤੌਰ 'ਤੇ ਪਿੰਡ ਵਾਸੀਆਂ ਦੇ ਕੋਲ ਨਾ ਬਹੁਤੀ ਜ਼ਮੀਨ ਨਹੀਂ ਹੈਗੀ।
ਜੀ।
ਹਰ ਇੱਕ ਦੇ ਕੋਲ ਤਕਰੀਬਨ ਢਾਈ ਤਿੰਨ ਏਕੜ ਅਤੇ ਬਹੁਤੀ ਆਮਦਨ ਦੇ ਸਰੋਤ ਨਹੀਂ ਉਹ ਢਾਈ ਤਿੰਨ ਏਕੜ ਹੈਗੇ।
ਨਹੀਂ ਹੈਗੇ।
ਸੋ ਅਸੀਂ ਕੋਸ਼ਿਸ਼ ਕੀਤੀ ਆ ਵੀ ਕਿਸਾਨ ਵੀਰਾਂ ਨੂੰ ਸ਼ਹਿਦ ਦੀਆਂ ਮੱਖੀਆਂ ਦਾ ਸਹਾਇਕ ਧੰਦਾ ਜਿਹੜਾ ਉਹਦੇ ਸੰਬੰਧੀ ਜਾਣਕਾਰੀ ਦੇ ਕੇ ਹਰ ਇੱਕ ਕਿਸਾਨ ਨੂੰ ਇੱਕ ਇੱਕ ਯੂਨਿਟ ਆਪਣੇ ਘਰ ਦੇ ਵਿੱਚ ਰਖਵਾਈਏ ਤਾਂ ਕਿ ਇਹ ਤੋਂ ਉਹ ਆਮਦਨ ਲੈ ਸਕਣ, ਐਕਸਟਰਾ ਆਮਦਨ ਲੈ ਸਕਣ, ਕਿਉਂਕਿ ਇਹਨੇ ਕੋਈ ਜਗ੍ਹਾ ਨਹੀਂ ਘੇਰਨੀ।
ਜੀ। ਬਿਲਕੁਲ।
ਇਹਨੇ ਮੋਟਰ ਦੇ ਉੱਤੇ ਖੇਤ ਦੇ ਵਿੱਚ ਛਾਂ ਦੇ ਵਿੱਚ ਪਏ ਰਹਿਣਾ ਪੰਜ ਬਕਸਿਆਂ ਨੇ। ਪੰਜ ਬਕਸਿਆਂ ਤੋਂ ਹੀ ਅਸੀਂ ਦਸ, ਪੰਦਰਾਂ, ਵੀਹ, ਪੱਚੀ ਇਹਨਾਂ ਤੋਂ ਹੀ ਜਿੰਨੇ ਮਰਜ਼ੀ ਵਧਾ ਸਕਦੇ ਹਾਂ।
ਜਿੰਨੇ ਮਰਜ਼ੀ ਵਧਾ ਸਕਦੇ ਹਾਂ।
ਸੋ ਅਸੀਂ ਹਰ ਸਾਲ ਦੇ ਵਿੱਚ ਆਤਮਾ ਸਕੀਮ ਆ ਜਿਹੜੀ ਸਾਡੀ, ਉਹਦੇ ਤਹਿਤ ਇਸ ਬਲਾਕ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਨੂਰ ਮਹਿਲ ਦੇ ਸਹਿਯੋਗ ਦੇ ਨਾਲ ਇੱਥੇ ਪੰਜ ਦਿਨਾਂ ਦੀ ਟ੍ਰੇਨਿੰਗ ਲਗਾਉਂਦੇ ਹਾਂ। ਹਰ ਸਾਲ ਸਰਦੀਆਂ ਦੇ ਵਿੱਚ ਇਹ ਟ੍ਰੇਨਿੰਗ ਲੱਗਦੀ ਹੈ, ਜਦੋਂ ਫੁੱਲ ਫਲਾਕਾ ਬਹੁਤ ਹੁੰਦਾ, ਸਰ੍ਹੋਂ ਦੇ ਫੁੱਲ ਹੁੰਦੇ ਨੇ, ਅਤੇ ਜਾਂ ਉਸ ਤੋਂ ਪਹਿਲਾਂ ਥੋੜ੍ਹਾ ਜਿਹਾ ਕਰਕੇ ਅਸੀਂ ਨਾ ਇਹ ਟ੍ਰੇਨਿੰਗ ਜ਼ਰੂਰ ਦਿੰਦੇ ਹਾਂ।
ਜੀ। ਜੀ।
ਟ੍ਰੇਨਿੰਗ ਦੇ ਵਿੱਚ ਬਹੁਤ ਸਾਰੇ ਕਿਸਾਨ ਵੀਰ ਪਿੰਡਾਂ ਦੇ ਆਉਂਦੇ ਨੇ, ਉਹਨਾਂ ਨੂੰ ਫਿਰ ਅਸੀਂ ਸਰਟੀਫਿਕੇਟ ਵੀ ਮੁਹੱਈਆ ਕਰਵਾਉਂਦੇ ਹਾਂ ਸਾਡੇ ਮਹਿਕਮੇ ਦਾ ਸਰਕਾਰੀ।
ਜੀ।
ਸੋ ਉਹ ਟ੍ਰੇਨਿੰਗ ਅਸੀਂ ਹਰ ਸਾਲ ਇਸ ਦਫ਼ਤਰ ਦੇ ਵਿੱਚੋਂ, ਇਸ ਖੇਤੀ ਸੂਚਨਾ ਅਤੇ ਸਲਾਹਕਾਰ ਕੇਂਦਰ ਦੇ ਵਿੱਚੋਂ ਮੁਹੱਈਆ ਕਰਵਾਉਂਦੇ ਹਾਂ, ਅਤੇ ਤਾਂ ਕਿ ਕਿਸਾਨ ਵੀਰ ਆਪਣੇ ਸਹਾਇਕ ਕਿੱਤੇ ਇਹੋ ਜਿਹੇ ਅਪਣਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕਣ।
ਵਾਧਾ ਕਰ ਸਕਣ। ਬਹੁਤ ਵਧੀਆ ਉਪਰਾਲਾ ਸਰ।
ਜੀ, ਚੱਲਦੇ ਹਾਂ ਆਪਾਂ ਅਗਲੀ ਤਕਨੀਕ ਕੋਲ।
ਜੀ ਬਿਲਕੁਲ।
ਜੀ
ਜਦੋਂ ਵੀ ਅਸੀਂ ਕਿਸੇ ਆਫਿਸ ਦੇ ਵਿੱਚ ਜਾਂਦੇ ਹਾਂ ਤਾਂ ਸਭ ਤੋਂ ਪਹਿਲਾਂ ਅਸੀਂ ਪੁੱਛ ਪੜਤਾਲ ਕੇਂਦਰ ਤੇ ਪਹੁੰਚਦੇ ਹਾਂ, ਯਾਨੀ ਕਿ ਰਿਸੈਪਸ਼ਨ ਤੇ ਪਹੁੰਚਦੇ ਹਾਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣ ਦੇ ਲਈ। ਤੇ ਅੱਜ ਅਸੀਂ ਖੇਤੀਬਾੜੀ ਤੇ ਸਲਾਹਕਾਰ ਦਫ਼ਤਰ ਦੇ ਪੁੱਛ ਪੜਤਾਲ ਕੇਂਦਰ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਸਰ ਦੇ ਕੋਲੋਂ ਪੁੱਛਾਂਗੇ ਕਿ ਸਰ, ਜਦੋਂ ਕੋਈ ਕਿਸਾਨ ਵੀਰ, ਕੋਈ ਕਿਸਾਨ ਭੈਣ ਸਾਡੇ ਕੋਲ ਇੱਥੇ ਪਹੁੰਚਦੀ ਹੈ ਤਾਂ ਅਸੀਂ ਉਹਦੀ ਕਿੱਦਾਂ ਸਹਾਇਤਾ ਕਰਦੇ ਹਾਂ?
ਮੈਡਮ, ਜਦੋਂ ਵੀ ਕੋਈ ਕਿਸਾਨ ਵੀਰ ਜਾਂ ਕਿਸਾਨ ਬੀਬੀ ਸਾਡੇ ਇਸ ਖੇਤੀ ਸੂਚਨਾ ਤੇ ਸਲਾਹਕਾਰ ਕੇਂਦਰ ਦੇ ਵਿੱਚ ਆਉਂਦਾ ਹੈ, ਤਾਂ ਅਸੀਂ ਸਭ ਤੋਂ ਪਹਿਲਾਂ ਇਸ ਕੇਂਦਰ ਦੇ ਵਿੱਚੋਂ ਆਉਂਦਾ ਅਤੇ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ।
ਜੀ।
ਜੀ ਆਇਆਂ ਨੂੰ ਅਸੀਂ ਪਹਿਲਾਂ ਹੀ ਲਿਖਿਆ ਹੋਇਆ, ਸਾਡੇ ਡਿਪਾਰਟਮੈਂਟ ਦਾ ਲੋਗੋ ਵੀ ਲੱਗਿਆ ਹੈ, ਕੋਈ ਰਜਿਸਟਰ ਸਾਡਾ ਲੱਗਿਆ ਫਾਰਮਰ ਵਿਜ਼ਿਟ ਦਾ, ਉਹਦੇ ਵਿੱਚ ਨਾ ਅਸੀਂ ਉਹਨਾਂ ਦਾ ਨਾਮ ਲਿਖਦੇ ਹਾਂ, ਕਿਹੜੇ ਕੰਮ ਆਇਆ ਉਹ ਉਹ ਵੀ ਲਿਖਦੇ ਹਾਂ।
ਜੀ। ਹਾਂਜੀ। ਠੀਕ।
ਜੇ ਕੋਈ ਮਿੱਟੀ ਟੈਸਟ ਕਰਾਉਣਾ ਆ ਉਹ ਵੀ ਅਸੀਂ ਉਹ ਤੋਂ ਸੈਂਪਲ ਲੈਂਦੇ ਹਾਂ। ਇੱਥੇ ਕੋਈ ਸੈਂਪਲ ਬੂਟੇ ਦਾ ਲੈ ਕੇ ਆਇਆ ਨਾਲ ਵੀ ਇਹਨੂੰ ਕੀ ਬਿਮਾਰੀ ਆ ਦਿਖਾਉਣਾ ਚਾਹੁੰਦਾ, ਉਹ ਇੱਥੇ ਸਾਰਾ ਦਰਜ ਹੁੰਦਾ ਉਹਦਾ।
ਜੀ। ਠੀਕ।
ਉਸ ਤੋਂ ਬਾਅਦ ਉਹਨੂੰ ਮਾਹਰ ਦੇ ਕੋਲ ਜਾਣ ਦਿੱਤਾ ਜਾਂਦਾ ਆ।
ਜੀ।
ਕਈ ਵਾਰੀ ਕਿਸਾਨ ਵੀਰ ਵੈਸੇ ਹੀ ਜਨਰਲ ਨੌਲੇਜ ਲੈਣ ਲਈ ਆਏ ਆ, ਤਾਂ ਉਹਨਾਂ ਦੇ ਲਈ ਅਸੀਂ ਕੁਝ ਨਾ ਕੁਝ ਇੱਥੇ ਪ੍ਰਬੰਧ ਕੀਤਾ ਹੈ। ਜਿਵੇਂ ਸਰਦੀਆਂ ਦੇ ਵਿੱਚ ਫੁੱਲ ਲਾਉਣੇ ਆ ਜੀ ਅਸੀਂ, ਕਿਸਾਨ ਵੀਰ ਕਹਿੰਦੇ ਆ ਕਿਹੜੇ ਫੁੱਲ ਨੇ ਉਹ, ਅਸੀਂ ਫਿਰ ਉਹ ਬੋਰਡ ਲਾਇਆ ਹੋਇਆ ਜੀ, ਸਰਦੀਆਂ ਵਾਲੇ, ਗਰਮੀਆਂ ਵਾਲੇ ਕਿਹੜੇ ਫੁੱਲ ਨੇ, ਉਹ ਲਾਇਆ ਹੋਇਆ।
ਤੁਸੀਂ ਸੁਝਾਅ ਦਿੰਦੇ ਹੋ। ਜੀ।
ਭਾਵੇਂ ਸਾਡੇ ਮਹਿਕਮੇ ਦਾ ਇਹ ਕੰਮ ਨਹੀਂ ਸੀ, ਬਾਗਬਾਨੀ ਮਹਿਕਮੇ ਦਾ ਸੀ, ਪਰ ਅਸੀਂ ਕੋਸ਼ਿਸ਼ ਕੀਤੀ ਹੈ ਵੀ ਹਰ ਮਹਿਕਮੇ ਦੀ ਜਾਣਕਾਰੀ ਇੱਥੇ ਕਿਸਾਨ ਵੀਰ ਨੂੰ ਮੁਹੱਈਆ ਕਰਵਾਈ ਜਾਵੇ।
ਜੀ।
ਉਸ ਤੋਂ ਬਾਅਦ ਫਿਰ ਅਸੀਂ ਸੋਚਿਆ ਵੀ ਅਸੀਂ ਇਹੋ ਜਿਹਾ ਉਪਰਾਲਾ ਤਾਂ ਕਰ ਹੀ ਰਹੇ ਹਾਂ, ਦਰੱਖਤਾਂ ਦੇ ਆਲ੍ਹਣੇ ਲਾਏ ਨੇ, ਅਸੀਂ ਜਾਨਵਰਾਂ ਨੂੰ ਬਚਾ ਰਹੇ ਹਾਂ, ਅਸੀਂ ਲਾਭਦਾਇਕ ਸਾਡੇ ਪੰਛੀ ਕਿਹੜੇ ਨੇ, ਕਿਸਾਨ ਵੀਰਾਂ ਨੂੰ ਅਸੀਂ ਇਹ ਵੀ ਦੱਸਦੇ ਹਾਂ ਵੀ ਇੱਥੇ ਰਿਸੈਪਸ਼ਨ ਰੂਮ 'ਚੋਂ ਜਨਰਲ ਨੌਲੇਜ ਆਪਣੀ ਲੈ ਕੇ ਜਾਂਦਾ ਕਿ ਕਿਹੜੇ ਕਿਹੜੇ ਖੇਤੀ ਨਾਲ ਸੰਬੰਧਿਤ ਜਾਨਵਰ ਨੇ ਅਤੇ ਕਿਹੜੇ ਸਾਡੇ ਮਿੱਤਰ ਨੇ ਅਤੇ ਕਿਹੜੇ ਦੁਸ਼ਮਣ ਨੇ।
ਜੀ।
ਸੋ ਆਹ ਸਾਰੀ ਅਸੀਂ ਉਹਨਾਂ ਦੀ ਜਾਣਕਾਰੀ ਇਸ ਰਿਸੈਪਸ਼ਨ ਰੂਮ ਦੇ ਵਿੱਚੋਂ ਮੁਹੱਈਆ ਕਰਵਾਉਂਦੇ ਹਾਂ। ਫਿਰ ਕਿਸਾਨ ਵੀਰ ਕਈ ਵਾਰੀ ਸਾਡੇ ਕੋਲ ਆਉਂਦੇ ਸੀ ਕਿ ਮੈਂ ਜੀ ਦਰੱਖਤ ਲਾਉਣੇ ਆ, ਅਚਾਰ ਲਈ ਲਾਵਾਂ ਕਿਹੜਾ ਲਾਵਾਂ, ਛਾਂ ਲਈ ਲਾਵਾਂ ਕਿਹੜਾ ਲਾਵਾਂ। ਫਿਰ ਅਸੀਂ ਇਹ ਸਾਰਾ ਬੋਰਡ ਆ ਜਿਹੜਾ ਅਸੀਂ ਇਹ ਲਾਇਆ ਕਿ ਕਿਹੜੇ ਦਰੱਖਤ ਅਸੀਂ ਛਾਂ ਲਈ ਲਾਉਣੇ ਆ, ਜਾਨਵਰਾਂ ਲਈ ਕਿਹੜੇ, ਜਾਨਵਰਾਂ ਵਾਸਤੇ ਕਿਹੜੇ ਲਾਉਣੇ ਆ, ਫਲਾਂ ਲਈ ਕਿਹੜੇ ਲਾਉਣੇ ਆ, ਸੜਕਾਂ ਦੇ ਦੁਆਲੇ ਕਿਹੜੇ ਲਾਉਣੇ ਆ, ਅਚਾਰ ਖਾਤਰ ਕਿਹੜੇ ਲਾਉਣੇ ਆ ਅਸੀਂ, ਦਵਾਈਆਂ ਵਾਲੇ ਕਿਹੜੇ ਨੇ, ਖਾਰੀਆਂ ਜ਼ਮੀਨਾਂ 'ਚ ਕਿਹੜੇ ਲਾਉਣੇ ਆ, ਚਾਰੇ ਵਜੋਂ ਕਿਹੜੇ ਲਾਉਣੇ ਆ, ਆਮ ਫੁੱਲਾਂ ਵਾਲੇ ਦਰੱਖਤ ਕਿਹੜੇ ਲਾਉਣੇ ਆ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਕੋਸ਼ਿਸ਼ ਕੀਤੀ ਆ ਵੀ ਇਹ ਸਾਰੀ ਜਾਣਕਾਰੀ ਇੱਥੋਂ ਮੁਹੱਈਆ ਕਰਵਾਈ ਜਾਵੇ। ਫਿਰ ਕਈ ਵਾਰੀ ਕਿਸਾਨ ਵੀਰ ਆ ਕੇ ਪੁੱਛਦਾ ਸੀ ਕਿ ਮੈਂ ਜੀ ਆਪਣਾ ਮਿੱਟੀ ਪਾਣੀ ਟੈਸਟ ਕਰਵਾਉਣਾ, ਕਿਵੇਂ ਮੈਂ ਸੈਂਪਲ ਕਿਵੇਂ ਲੈ ਕੇ ਆਵਾਂ ਖੇਤ ਦੇ ਵਿੱਚੋਂ।
ਜੀ। ਠੀਕ।
ਫਿਰ ਅਸੀਂ ਇੱਥੇ ਇੱਕ ਬੋਰਡ ਲਾਇਆ ਹੋਇਆ ਜਿਹਦੇ ਉੱਤੇ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਮਿੱਟੀ ਦਾ ਸੈਂਪਲ ਕਿਵੇਂ ਲੈਣਾ, ਪਾਣੀ ਦਾ ਸੈਂਪਲ ਕਿਵੇਂ ਲੈਣਾ। ਕਿਸਾਨ ਵੀਰਾਂ ਨੂੰ ਪੜ੍ਹ ਕੇ ਆਪਣੇ ਖੇਤ ਦੇ ਵਿੱਚੋਂ ਮਿੱਟੀ ਦਾ ਸੈਂਪਲ ਲੈ ਕੇ ਆਉਂਦਾ ਅਤੇ ਉਹ ਇੱਥੇ ਸਾਨੂੰ ਦਿੰਦਾ ਅਤੇ ਅਸੀਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਜਾਂ ਸਾਡੇ ਵਿਭਾਗ ਦੀਆਂ ਜਿਹੜੀਆਂ ਲੈਬੋਰਟਰੀਆਂ ਨੇ ਮਿੱਟੀ ਪਰਖ ਦੀਆਂ, ਉੱਥੋਂ ਟੈਸਟ ਕਰਾ ਕੇ ਉਹਨਾਂ ਨੂੰ ਦੇ ਦਿੰਦੇ ਹਾਂ। ਅਤੇ ਬਾਕੀ ਜਾਣਕਾਰੀ ਜਿਹੜੀ ਇੱਥੋਂ ਨਹੀਂ ਮਿਲਦੀ ਉਹ ਫਿਰ ਸਾਨੂੰ ਅਗਲੇ ਤਕਨੀਕੀ ਸੈਕਸ਼ਨ ਆ ਜਿਹੜਾ ਸਾਡੇ ਇਸ ਸੂਚਨਾ ਕੇਂਦਰ ਦਾ, ਉਹਦੇ ਵਿੱਚੋਂ ਮੁਹੱਈਆ ਹੁੰਦੀ ਹੈ। ਕਿਸੇ ਪਲਾਂਟ ਨੂੰ ਬਿਮਾਰੀ ਹੈ, ਕੋਈ ਦਵਾਈ ਪੁੱਛਣੀ ਆ ਉਹਨੇ, ਫਿਰ ਅਗਲੇ ਸੈਕਸ਼ਨ ਦੇ ਵਿੱਚੋਂ ਜਾਂਦਾ।
ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਸਾਰਾ ਕੁਝ ਲਿਖ ਕੇ ਲਗਾਇਆ ਹੋਇਆ, ਕਿਹੜੀ ਕਿਹੜੀ ਫੈਸਿਲਿਟੀ ਤੁਹਾਨੂੰ ਇੱਥੋਂ ਮਿਲਣੀ ਹੈ, ਤੇ ਜਿਹੜੀ ਫੈਸਿਲਿਟੀ ਤੁਹਾਨੂੰ ਇਸ ਰੂਮ 'ਚ ਅਵੇਲੇਬਲ ਨਹੀਂ ਹੈਗੀ ਤੇ ਉਹ ਤਕਨੀਕੀ ਵਿਭਾਗ ਦੇ ਵਿੱਚ ਅਸੀਂ ਜਾਵਾਂਗੇ। ਮੇਰੇ ਪਿੱਛੇ ਪਈਆਂ ਕਿਤਾਬਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਹੀ ਗਿਆ ਹੋਵੇਗਾ ਕਿ ਅਸੀਂ ਕਿੱਥੇ ਆਏ ਹਾਂ। ਜੀ ਬਿਲਕੁਲ, ਅਸੀਂ ਪਹੁੰਚ ਗਏ ਹਾਂ ਖੇਤੀਬਾੜੀ ਸੂਚਨਾ ਤੇ ਸਲਾਹਕਾਰ ਕੇਂਦਰ ਦੀ ਲਾਇਬ੍ਰੇਰੀ ਦੇ ਵਿੱਚ, ਜਿੱਥੇ ਬਹੁਤ ਸਾਰੀਆਂ ਕਿਤਾਬਾਂ ਜਿੱਦਾਂ ਤੁਸੀਂ ਦੇਖ ਰਹੇ ਹੋ ਪਈਆਂ ਹੋਈਆਂ ਨੇ, ਤੇ ਇਹ ਕਿਤਾਬਾਂ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੰਦੀਆਂ ਨੇ ਤੇ ਬਾਕੀ ਦੀ ਰਹਿੰਦੀ ਜਾਣਕਾਰੀ ਸਾਨੂੰ ਸਰ ਦੇਣਗੇ।
ਮੈਡਮ ਜੀ, ਜਦੋਂ ਨਾ ਕੋਈ ਵੀ ਕਿਸਾਨ ਵੀਰ ਇੱਥੇ ਸਾਡੇ ਖੇਤੀ ਸੂਚਨਾ ਕੇਂਦਰ ਦੇ ਵਿੱਚ ਸਲਾਹ ਲੈਣ ਆਉਂਦਾ ਸੀ ਨਾ, ਤਾਂ ਉਹ ਚਾਹੁੰਦਾ ਸੀ ਮੈਨੂੰ ਜੀ ਲਿਖਿਆ ਹੋਇਆ ਸਾਹਿਤ ਦੇ ਦਿਓ, ਪੜ੍ਹਨ ਲਈ ਦੇ ਦਿਓ।
ਜੀ।
ਅਤੇ ਫਿਰ ਅਸੀਂ ਕੋਸ਼ਿਸ਼ ਕੀਤੀ ਵੀ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਸਾਹਿਤ ਹੈ ਜਿਹੜਾ ਉਹ ਸਾਰਾ ਇੱਥੇ ਕਿਸਾਨ ਵੀਰਾਂ ਨੂੰ ਪੜ੍ਹਨ ਲਈ ਮੁਹੱਈਆ ਵੀ ਕਰਵਾਇਆ ਜਾਵੇ ਜੇ ਉਹ ਕਹਿੰਦੇ ਨੇ ਘਰ ਲਿਜਾਣ ਲਈ ਤਾਂ ਉਹਨਾਂ ਨੂੰ ਅਸੀਂ ਇਹ ਘਰ ਲਿਜਾਣ ਲਈ ਵੀ ਦੇ ਦਿੰਦੇ ਹਾਂ ਅਤੇ ਅਸੀਂ ਨਵੀਂ ਕਿਤਾਬ ਲਿਆ ਕੇ ਇੱਥੇ ਦੁਬਾਰਾ ਰੱਖ ਦਿੰਦੇ ਹਾਂ। ਜਿੰਨੀਆਂ ਵੀ ਕਿਤਾਬਾਂ ਪੀ ਏ ਯੂ ਦੀਆਂ ਅੱਜ ਤੱਕ ਛਪੀਆਂ ਨੇ, ਭਾਵੇਂ ਉਹ ਘਰੇਲੂ ਪਕਵਾਨ ਦੀ ਹੋਵੇ, ਭਾਵੇਂ ਉਹ ਝੋਨੇ ਦੀ ਗੱਲ ਕਰੀਏ, ਭਾਵੇਂ ਕਣਕ ਦੀ ਗੱਲ ਕਰੀਏ ਅਤੇ ਭਾਵੇਂ ਕਿਸੇ ਵੀ ਚੀਜ਼ ਦੀ ਗੱਲ ਕਰੀਏ, ਸਾਰੀਆਂ ਕਿਤਾਬਾਂ ਅਸੀਂ ਇਸ ਲਾਇਬ੍ਰੇਰੀ ਦੇ ਵਿੱਚ ਅਸੀਂ ਰੱਖੀਆਂ ਹੋਈਆਂ ਨੇ।
ਇਹ ਤਾਂ ਹੋ ਗਈ ਕਿਤਾਬਾਂ ਦੀ ਗੱਲ ਕਿ ਸਾਰੀ ਜਾਣਕਾਰੀ ਕਿਤਾਬਾਂ ਦੇ ਵਿੱਚ ਮੁਹੱਈਆ ਹੈ ਤੇ ਤੁਸੀਂ ਵੀ ਇੱਥੇ ਬੈਠੇ ਹੋ ਕਿ ਸਾਰੀ ਜਾਣਕਾਰੀ ਦੇਣ ਦੇ ਲਈ। ਤੇ ਮੈਂ ਹੋਰ ਵੀ ਬੜਾ ਸਮਾਨ ਇੱਥੇ ਪਿਆ ਦੇਖ ਰਹੀ ਹਾਂ, ਇਹਦੇ ਬਾਰੇ ਚ ਤੁਸੀਂ ਕੀ ਕਹੋਗੇ?
ਕਿਸਾਨ ਵੀਰ ਇੱਥੇ ਆਉਂਦੇ ਸੀ, ਆਪਣੀ ਫਸਲ ਦਾ ਬੂਟਾ ਲੈ ਆਉਂਦੇ ਆ ਵੀ ਇਹਦੇ 'ਤੇ ਆਹ ਕੀੜਾ ਲੱਗਿਆ ਜੀ, ਸਾਨੂੰ ਦੱਸੋ ਇਹ ਕੀੜਾ ਦੁਸ਼ਮਣ ਕੀੜਾ ਜਾਂ ਮਿੱਤਰ ਕੀੜਾ ਆ, ਸਾਨੂੰ ਜਾਣਕਾਰੀ ਦਿਓ ਕਿਹੜੀ ਕਿਹੜਾ ਅਸੀਂ ਛਿੜਕਾਅ ਕਰੀਏ।
ਜੀ
ਸੋ ਇਹ ਤਕਨੀਕੀ ਸੈਕਸ਼ਨ ਆ ਸਾਡੇ ਇਸ ਸਲਾਹਕਾਰ ਕੇਂਦਰ ਦਾ। ਸੋ ਜਦੋਂ ਕਿਸਾਨ ਵੀਰ ਇੱਥੇ ਆਉਂਦਾ ਕੋਈ ਬੂਟਾ ਲੈ ਕੇ, ਅਸੀਂ ਉਹਨੂੰ ਫਿਰ ਨਾ ਕੀੜੇ ਮਕੌੜਿਆਂ ਸੰਬੰਧੀ ਜਾਣਕਾਰੀ ਦੇਣ ਲਈ ਆਹ ਚਾਰ ਜਿਹੜੇ ਅਸੀਂ ਕਲੈਕਸ਼ਨ ਬਾਕਸ ਇਹਨੂੰ ਕਹਿ ਦਿੰਦੇ ਹਾਂ ਅਸੀਂ ਵੈਸੇ ਕੀੜੇ ਮਕੌੜਿਆਂ ਦੇ, ਇਹ ਇਹਦੇ ਵਿੱਚ ਅਸੀਂ ਹਰ ਜਿਹੜੀ ਫਸਲ ਸਾਡੇ ਪੰਜਾਬ ਦੇ ਵਿੱਚ ਹੁੰਦੀ ਹੈ, ਇੱਥੇ ਖਾਸ ਕਰਕੇ ਜਲੰਧਰ ਜ਼ਿਲ੍ਹੇ ਦੇ ਵਿੱਚ ਕਣਕ, ਝੋਨਾ, ਮੱਕੀ ਅਤੇ ਗੰਨਾ, ਇਹ ਚਾਰੋਂ ਫਸਲਾਂ ਦੇ ਮਿੱਤਰ ਅਤੇ ਦੁਸ਼ਮਣ ਕੀੜੇ ਨਾ ਜਿਹੜੇ ਅਸਲ ਨੇ ਖੇਤ ਦੇ ਵਿੱਚੋਂ ਫੜ ਕੇ ਇਹਦੇ ਵਿੱਚ ਲਗਾਏ ਹੋਏ ਆ।
ਜੀ ਜੀ ਦੁਸ਼ਮਣ
ਅਤੇ ਕਿਸਾਨ ਵੀਰਾਂ ਨੂੰ ਅਸੀਂ ਇਹ ਦੱਸਦੇ ਹਾਂ ਵੀ ਤੂੰ ਭਾਈ ਆਹ ਪਛਾਣ ਕਰ ਤੇਰੀ ਖੇਤ ਦੇ ਵਿੱਚ ਕਿਹੜਾ ਕੀੜਾ ਆ।
ਜੀ
ਉਹ ਫਿਰ ਪਛਾਣ ਕਰ ਲੈਂਦਾ ਜੀ ਤਾਂ ਮਿੱਤਰ ਕੀੜਾ ਆ ਸਾਡੇ ਖੇਤ 'ਚ।
ਕੀੜਾ ਕੀੜਾ ਹੈ। ਜੀ ਬਿਲਕੁਲ
ਫਿਰ ਉਹਨੂੰ ਕਹਿ ਦਈਦਾ ਵੀ ਤੈਨੂੰ ਛਿੜਕਾਅ ਕਰਨ ਦੀ ਲੋੜ ਨਹੀਂ ਹੈਗੀ।
ਠੀਕ।
ਜੇ ਦੁਸ਼ਮਣ ਕੀੜਾ ਆ, ਉਹ ਵੀ ਪਛਾਣ ਲੈਂਦਾ ਉਹ ਵੀ ਦੁਸ਼ਮਣ ਕੀੜਾ, ਫਿਰ ਅਸੀਂ ਉਹਨੂੰ ਸਿਫਾਰਸ਼ ਅਨੁਸਾਰ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਆ ਉਹ ਦਵਾਈ ਦੱਸ ਦਿੰਦੇ ਹਾਂ ਅਤੇ ਉਹ ਜਾ ਕੇ ਫਿਰ ਉਹ ਸਪਰੇਅ ਕਰ ਲੈਂਦਾ ਅਤੇ ਉਹਦਾ ਮਸਲਾ ਹੱਲ ਹੋ ਜਾਂਦਾ।
ਤੇ ਸਰ ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਆਪਾਂ ਵੀਹ ਸੌ ਤੇਈ ਨੂੰ ਇੰਟਰਨੈਸ਼ਨਲ ਈਅਰ ਆਫ ਮਿਲਟਸ ਮੋਟੇ ਅਨਾਜ ਦੇ ਤੌਰ 'ਤੇ ਮਨਾ ਕੇ ਹਟੇ ਹਾਂ ਹੁਣੇ, ਕਿਉਂਕਿ ਜਿਹੜੇ ਸਾਡੇ ਆਮ ਅਨਾਜ ਨੇ ਖਾ ਖਾ ਕੇ ਕਿਸਾਨ ਵੀਰਾਂ ਨੂੰ ਜਾਂ ਆਪਣੇ ਆਮ ਲੋਕਾਂ ਨੂੰ ਜਿਹੜੀਆਂ ਨੇ ਇਹਦੇ ਵਿੱਚ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਗਈਆਂ, ਕਿਉਂਕਿ ਉਹਦੇ ਵਿੱਚ ਦਵਾਈਆਂ ਦੀ ਬਹੁਤਾਤ ਬਹੁਤ, ਖਾਦਾਂ ਦੀ ਬਹੁਤਾਤ ਬਹੁਤ ਰਹਿ ਜਾਂਦੀ ਹੈ ਅਤੇ ਬਿਮਾਰੀਆਂ ਦਾ ਸਾਹਮਣਾ ਸਾਡਾ ਸਾਰਾ ਦੇਸ਼ ਕਰ ਰਿਹਾ ਆ।
ਜੀ ਬਿਲਕੁਲ
ਸੋ ਮੋਟੇ ਅਨਾਜ ਜੇ ਕੋਈ ਖਾਊਗਾ ਨਾ ਕਿਸਾਨ ਵੀਰੋ, ਦੇਖੋ ਉਹਦੇ ਵਿੱਚ ਨਾਲੇ ਤਾਂ ਸਾਡੀ ਪੌਸ਼ਟਿਕਤਾ ਬਣੀ ਰਹੂਗੀ, ਹਰ ਤਰ੍ਹਾਂ ਦਾ ਅਨਾਜ ਹੈ ਜਿਹੜਾ ਉਹਦੇ ਵਿੱਚ ਤੱਤ ਆ ਸਾਨੂੰ ਮਿਲੂਗਾ। ਅਸੀਂ ਸਾਰੀ ਤਰ੍ਹਾਂ ਦੇ ਜਿਹੜੇ ਮੋਟੇ ਅਨਾਜ ਅਸੀਂ ਉਗਾ ਸਕਦੇ ਹਾਂ, ਉਹ ਅਸੀਂ ਇੱਥੇ ਸ਼ੋਅ ਕੀਤੇ ਹੋਏ ਆ। ਕਿਸਾਨ ਵੀਰ ਆਉਂਦੇ ਆ, ਦੇਖਦੇ ਆ ਇਹਨਾਂ ਨੂੰ, ਜੇ ਉਹ ਬੀਜ ਚਾਹੁੰਦੇ ਅਸੀਂ ਉਹਨਾਂ ਨੂੰ ਬੀਜ ਵੀ ਮੁਹੱਈਆ ਕਰਵਾਉਂਦੇ ਹਾਂ। ਇਸ ਤੋਂ ਇਲਾਵਾ ਮੈਡਮ ਅਸੀਂ ਨਾ ਇਹ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਪਾਣੀ ਟੈਸਟ ਕਰਨ ਵਾਲੀ, ਪੀਣ ਵਾਲਾ ਪਾਣੀ ਟੈਸਟ ਕਰਨ ਵਾਲੀ ਇੱਕ ਕਿੱਟ ਰੱਖੀ ਹੋਈ ਹੈ।
ਜੀ
ਕਿਸਾਨ ਵੀਰ ਸਾਨੂੰ ਬਹੁਤੇ ਆ ਕੇ ਪੁੱਛਦੇ ਸੀ ਵੀ ਸਾਡੀ ਮੋਟਰ ਦਾ ਜਾਂ ਸਾਡੇ ਘਰ ਦਾ ਪਾਣੀ ਹੈ ਜਿਹੜਾ ਪੀਣ ਯੋਗ ਨਹੀਂ ਹੈ ਜਾਂ ਹੈ, ਅਸੀਂ ਦੇਖਣਾ ਚਾਹੁੰਦੇ ਹਾਂ। ਅਸੀਂ ਫਿਰ ਉਹਨਾਂ ਨੂੰ ਆਹ ਟੈਕਨੀਕ ਆ ਜਿਹੜੀ ਦਿੰਦੇ ਸੀ। ਕਿਸਾਨ ਵੀਰੋ, ਸਾਡੇ ਘਰ ਦਾ ਪਾਣੀ ਜੇ ਅਸੀਂ ਟੈਸਟ ਕਰਨਾ ਚਾਹੁੰਦੇ ਹਾਂ ਵੀ ਪੀਣ ਯੋਗ ਹੈ ਜਾਂ ਨਹੀਂ, ਇਸ ਕਿੱਟ ਦੇ ਵਿੱਚ ਤੁਸੀਂ ਪਾਣੀ ਪਾਓ, ਚਲਦੀ ਮੋਟਰ ਦਾ ਜਾਂ ਚਲਦੇ ਪਾਣੀ ਨੂੰ ਇਹਦੇ ਵਿੱਚ ਪਾਓ, ਪੂਰਾ ਭਰ ਦਿਓ ਅਤੇ ਇਹਨੂੰ ਚੌਵੀ ਘੰਟਿਆਂ ਦੇ ਲਈ ਅਸੀਂ ਰੱਖਣਾ ਆ। ਜੇ ਪਾਣੀ ਲਾਲ ਰਿਹਾ ਚੌਵੀ ਘੰਟਿਆਂ ਬਾਅਦ, ਫਿਰ ਤਾਂ ਇਹ ਪਾਣੀ ਸਾਡੇ ਪੀਣ ਯੋਗ ਹੈ। ਜੇ ਇਹ ਚਿੱਟਾ ਹੋ ਗਿਆ ਪਾਣੀ, ਇਹਦਾ ਰੰਗ ਬਦਲ ਗਿਆ, ਫਿਰ ਇਹ ਪਾਣੀ ਪੀਣ ਯੋਗ ਨਹੀਂ ਆ। ਇਸ ਤੋਂ ਬਾਅਦ ਮੈਡਮ ਅਸੀਂ ਹੋਰ ਵੀ ਤਕਨੀਕਾਂ ਇੱਥੇ ਲਗਾਈਆਂ ਨੇ। ਇਹ ਪੱਤਾ ਰੰਗ ਚਾਰਟ ਹੈ। ਬਹੁਤ ਜ਼ਿਆਦਾ ਖਾਦ ਸਾਡੇ ਪੰਜਾਬ ਦੇ ਵਿੱਚ ਕਣਕ ਝੋਨੇ ਨੂੰ ਪੈਣੀ ਸ਼ੁਰੂ ਹੋ ਗਈ ਹੈ ਅਤੇ ਇਹ ਜਿਹੜੀ ਕਣਕ ਝੋਨੇ ਦੀ ਕਾਸ਼ਤ ਦੇ ਵਿੱਚ ਖਾਦ ਇੰਨੀ ਜ਼ਿਆਦਾ ਪੈਣੀ ਸ਼ੁਰੂ ਹੋ ਗਈ ਹੈ, ਉਹ ਤਕਨੀਕ ਅਸੀਂ ਖੇਤੀਬਾੜੀ ਯੂਨੀਵਰਸਿਟੀ ਇੱਥੇ ਕਿਸਾਨ ਵੀਰਾਂ ਨੂੰ ਮੁਹੱਈਆ ਕਰਵਾਈ ਹੈ। ਅਤੇ ਉਸ ਤੋਂ ਬਾਅਦ ਇੱਕ ਅਸੀਂ ਕੀੜੇ ਮਕੌੜਿਆਂ ਦੀ ਮੈਂ ਗੱਲ ਕਰ ਰਿਹਾ ਸੀ, ਇਹ ਕੀੜੇ ਮਕੌੜਿਆਂ ਲਈ ਇੱਕ ਸਵੀਪ ਨੈੱਟ ਆ, ਕਿਉਂਕਿ ਕਿਸਾਨ ਵੀਰ ਨਾ ਆ ਕੇ ਕਹਿ ਦਿੰਦਾ ਜੀ ਮੇਰੇ ਖੇਤ ਦੇ ਵਿੱਚ ਆਹ ਕੀੜਾ ਉੱਡਦਾ ਫਿਰਦਾ ਆ, ਅਸੀਂ ਉਹਨੂੰ ਕਹਿੰਦੇ ਵੀ ਕੀੜਾ ਫੜ ਕੇ ਲਿਆ। ਇਹ ਇੱਕ ਸਵੀਪ ਨੈੱਟ ਹੈ ਸਰ, ਇਹਨੂੰ ਜੇ ਅਸੀਂ ਇੱਦਾਂ ਖੇਤ ਦੇ ਵਿੱਚ ਮਾਰਾਂਗੇ ਨਾ ਤਾਂ ਕੀੜਾ ਇਹਦੇ ਵਿੱਚ ਫਸ ਜੂ, ਉਹ ਕੀੜਾ ਲਿਆ ਕੇ ਸਾਨੂੰ ਦਿਖਾ ਦਿਓ ਅਤੇ ਅਸੀਂ ਉਹਦਾ ਇਲਾਜ ਤੁਹਾਨੂੰ ਮੌਕੇ 'ਤੇ ਦੱਸ ਦਿਆਂਗੇ। ਇਹਦੇ ਨਾਲ ਨਾਲ ਹੀ ਫਿਰ ਨਾ ਅਸੀਂ ਕਿਸਾਨ ਵੀਰ ਕਹਿੰਦੇ ਸੀ ਸਾਡੇ ਜੀ ਫਰੂਟ ਦੇ ਉੱਤੇ ਬਹੁਤ ਜ਼ਿਆਦਾ ਫਲ ਦੀ ਮੱਖੀ ਲੱਗੀ ਹੋਈ ਆ। ਅਸੀਂ ਫਲ ਦੀ ਮੱਖੀ ਦੇ ਲਈ ਅਸੀਂ ਫਿਰ ਇੱਕ ਡੈਮੋਨਸਟ੍ਰੇਟ ਕੀਤਾ ਇਹਨੂੰ, ਫਰੂਟ ਫਲਾਈ ਟਰੈਪ ਆ ਜੀ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਤਕਨੀਕ ਆ ਇਹ। ਸਾਰੇ ਵਿਭਾਗਾਂ ਦੇ ਅਸੀਂ ਨੰਬਰ ਇੱਥੇ ਲਿਖ ਕੇ ਲਾਏ ਆ, ਕਿਉਂਕਿ ਕਿਸਾਨ ਵੀਰਾਂ ਦੀ ਲੋੜ ਇਕੱਲਾ ਖੇਤੀਬਾੜੀ ਮਹਿਕਮੇ ਤੱਕ ਨਹੀਂ, ਹਰ ਮਹਿਕਮੇ ਤੱਕ ਹੀ ਰਹਿੰਦੀ ਆ। ਸੋ ਸਾਰੇ ਵਿਭਾਗ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਨੇ, ਉਹਨਾਂ ਦੇ ਫੋਨ ਨੰਬਰ ਇੱਥੇ ਅਸੀਂ ਲਿਖ ਕੇ ਲਾਏ ਹੋਏ ਆ।
ਸਾਡੇ ਕਿਸਾਨ ਵੀਰਾਂ ਨੂੰ ਹੋਰ ਤੁਸੀਂ ਕੁਝ ਕਹਿਣਾ ਚਾਹੋਗੇ?
ਅਸੀਂ ਇਸ ਦਫ਼ਤਰ ਦੇ ਵਿੱਚ ਇੱਕ ਆਤਮਾ ਦਾ ਸੈਕਸ਼ਨ ਵੀ ਬਣਾਇਆ, ਜਿਹਦੇ ਵਿੱਚ ਆਤਮਾ ਵੱਲੋਂ ਜਿੰਨੀਆਂ ਵੀ ਐਕਟੀਵਿਟੀਜ਼ ਕੀਤੀਆਂ ਜਾਂਦੀਆਂ ਨੇ, ਆਤਮਾ ਦਾ ਸਟਾਫ ਉਸ ਕਮਰੇ ਦੇ ਵਿੱਚ ਬਹਿੰਦਾ ਆ। ਕਿਸਾਨ ਵੀਰੋ, ਸਕੀਮ ਸਾਡੀ ਬਹੁਤ ਲੰਬੇ ਸਮੇਂ ਤੋਂ ਇਹ ਚੱਲ ਰਹੀ ਆ। ਇਹਦੇ ਥੱਲੇ ਸਾਨੂੰ ਬਜਟ ਮੁਹੱਈਆ ਹੁੰਦਾ ਆ ਅਤੇ ਇਹ ਜਿਹੜਾ ਬਜਟ ਹੈ ਆਤਮਾ ਸਕੀਮ ਦੇ ਤਹਿਤ ਭਾਰਤ ਸਰਕਾਰ ਦੇ ਵੱਲੋਂ ਆਉਂਦਾ ਆ, ਪੰਜਾਬ ਸਰਕਾਰ ਦੀ ਮਦਦ ਨਾਲ ਫਿਰ ਅਸੀਂ ਇਹ ਸਾਰੇ ਕੰਮ ਪੰਜਾਬ ਦੇ ਵਿੱਚ ਕਰਦੇ ਹਾਂ। ਇਸ ਸਕੀਮ ਦੇ ਥੱਲੇ ਅਸੀਂ ਕਿਸਾਨ ਵੀਰਾਂ ਨੂੰ ਫੀਲਡ ਦੇ ਵਿੱਚ ਜਾ ਕੇ ਉਹਨਾਂ ਦੀਆਂ ਪ੍ਰਦਰਸ਼ਨੀ ਪਲਾਟ ਵੀ ਲਗਾਉਂਦੇ ਹਾਂ। ਕੋਈ ਵੀ ਨਵੀਂ ਤਕਨੀਕ ਆਉਂਦੀ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ, ਅਸੀਂ ਉੱਥੇ ਜਾ ਕੇ ਉਹਦੀ ਤਕਨੀਕ ਨੂੰ ਖੇਤਾਂ ਦੇ ਵਿੱਚ ਅਪਲਾਈ ਕਰਕੇ ਦਿਖਾਉਂਦੇ ਹਾਂ। ਇਸ ਤੋਂ ਇਲਾਵਾ ਕੇਂਦਰ ਸਰਕਾਰ ਦੀਆਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਸਾਨੂੰ ਸਮੇਂ-ਸਮੇਂ 'ਤੇ ਆਉਂਦੀਆਂ ਨੇ, ਉਹਨਾਂ ਨੂੰ ਵੀ ਅਸੀਂ ਕਿਸਾਨ ਵੀਰਾਂ ਦੀ ਮਦਦ ਉਹਨਾਂ ਸਕੀਮਾਂ ਨੂੰ ਵੀ ਪਹੁੰਚਾਉਣ ਦੇ ਵਿੱਚ ਕਰਦੇ ਹਾਂ।
ਡਾਕਟਰ ਸਾਹਿਬ, ਤੁਸੀਂ ਸਾਡੇ ਕਿਸਾਨ ਭਰਾਵਾਂ ਨੂੰ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਤਕਨੀਕਾਂ ਦੇ ਨਾਲ ਜਾਣੂ ਕਰਵਾਇਆ ਗਿਆ, ਨਵੀਂ ਤੋਂ ਨਵੀਂ ਜਾਣਕਾਰੀ ਦਿੱਤੀ ਗਈ ਹੈ ਤੇ ਮੈਨੂੰ ਉਮੀਦ ਹੈ ਕਿ ਕਿਸਾਨ ਭਰਾਵਾਂ ਨੂੰ ਇਹ ਪ੍ਰੋਗਰਾਮ ਖੂਬ ਪਸੰਦ ਆਇਆ ਹੋਵੇਗਾ ਤੇ ਉਹ ਇਹਨਾਂ ਤਕਨੀਕਾਂ ਨੂੰ ਜ਼ਰੂਰ ਅਪਣਾਉਣਗੇ। ਨਵੇਂ ਵਿਸ਼ੇ ਤੇ ਨਵੀਂ ਜਗ੍ਹਾ ਤੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮਨਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।